ਦੋਸਤੋ, ਪ੍ਰੋਗਰਾਮ ਕੀ ਹਾਲ ਆ ਮੇਰੇ ਸ਼ਹਿਰ ਦਾ 'ਚ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ 24 ਤਰੀਕ, 24 ਫਰਵਰੀ ਤੇ 2025, ਸਵੇਰ ਦੇ 9:20 ਕੁ ਮਿੰਟ ਹੋਏ ਨੇ। ਬਠਿੰਡਾ ਗੋਨਿਆਣਾ ਰੋਡ, ਆਦਰਸ਼ ਨਗਰ ਤੇ ਉੱਥੇ ਆਪਾਂ ਖੜੇ ਆ। ਵੈਸੇ ਇਹੋ ਜਿਹੇ ਪ੍ਰੋਗਰਾਮ ਮੈਂ ਕਦੀ ਕੀਤੇ ਨਹੀਂ, ਪਰ ਕਈ ਪ੍ਰੋਗਰਾਮ ਹੁੰਦੇ ਨੇ ਜਿਹੜੇ ਕਰਨੇ ਵੀ ਪੈ ਜਾਂਦੇ ਨੇ, ਹਨਾ? ਕਿਉਂਕਿ ਰੀਜ਼ਨ ਇਹ ਹੈ ਵੀ ਇਹ ਆ ਪਿੱਛੇ ਜਿਹੜੀ ਜਗ੍ਹਾ ਹੈ, ਇਸ ਜਗ੍ਹਾ ਦਾ ਰੌਲਾ ਹੈ, ਇਹਨੂੰ ਕਹਿ ਦਿੰਦੇ ਨੇ ਵੀ 13 ਨੰਬਰ ਗਲੀ ਹੈ ਐਕਚੁਅਲ ਦੇ ਵਿੱਚ, ਹਨਾ? ਹੁਣ ਆਪਾਂ ਨੂੰ ਨਹੀਂ ਪਤਾ, ਫਰੈਂਕਲੀ ਦੇਖੋ, ਆਪਾਂ ਨੂੰ ਕੁਝ ਨਹੀਂ ਪਤਾ ਵੀ ਡਾਕੂਮੈਂਟਸ ਕੀ ਕਹਿੰਦੇ ਨੇ, ਕੀ ਹੈ, ਗਲੀ ਹੈ ਨਹੀਂ ਹੈ। ਕੋਈ ਕਹਿੰਦਾ ਮੇਰੀ ਜਗ੍ਹਾ, ਕਿਉਂਕਿ ਦੋ ਡਾਕਟਰਾਂ ਦਾ ਰੌਲਾ ਐਕਚੁਅਲ ਦੇ ਵਿੱਚ, ਹਨਾ? ਇੱਕ ਤਾਂ ਸਤਪਾਲ ਭਠੇਜਾ ਹੋਣੀ ਹੁੰਦੇ ਸੀਗੇ ਡਾਕਟਰ ਸਾਹਿਬ, ਉਹਨਾਂ ਦੀ ਜਗ੍ਹਾ ਸੀ। ਦੂਸਰੇ I think ਭੈਣ ਜੀ ਸਾਡੇ ਵੰਦਨਾ ਭੈਣ ਜੀ ਨੇ ਸ਼ਾਇਦ, I think ਉਹ ਹੈ, ਨਹੀਂ ਚਲੋ ਜਿੰਨੇ ਵੀ ਖਰੀਦੀ ਹੈ, ਪਰ ਉਹਨਾਂ ਦਾ ਮਤਲਬ ਇਹ ਰੌਲਾ ਚੱਲਦਾ ਪਿਆ।
ਲੇਟਰ ਔਨ ਖਰੀਦੀ ਜੀ, ਲੇਟਰ ਔਨ ਖਰੀਦੀ ਹੈ ਜੀ ਉਹਨਾਂ ਨੇ।
ਕੀ ਰੌਲਾ? ਉਹ ਕੱਲ ਵੀ ਇਹ ਮਸਲਾ ਬੜਾ ਭਖਿਆ ਸੀਗਾ ਤੇ ਅੱਜ ਫਿਰ ਇਹ ਕਹਿੰਦੇ ਵੀ ਚਲੋ ਅਸੀਂ ਵੀ ਦਸੀਏ। ਸੋ ਇਸ ਕਰਕੇ ਕੀ ਹਾਲ ਹੈ ਡਾਕਟਰ ਸਾਹਿਬ?
ਸਤਿ ਸ਼੍ਰੀ ਅਕਾਲ ਜੀ ਸ਼ਮਿੰਦਰ ਜੀ।
ਠੀਕ ਹੋ?
ਹਾਂਜੀ ਹਾਂਜੀ ਸਰ।
ਠੀਕ ਹੋ? ਇਹ ਕੀ ਹੁਣ ਐਕਚੁਅਲ ਦੇ ਵਿੱਚ ਠੀਕ ਹੈ, ਤੁਸੀਂ ਆਪਣਾ ਪੱਖ ਕਹੋਗੇ, ਉਹ ਕਹਿਣਗੇ ਸਾਡੀ ਗੱਲ ਸਹੀ ਹੈ, ਦੋਨੋਂ ਜਣੇ ਆਪਣੇ ਆਪ ਨੂੰ ਸਹੀ ਮੇਰੀ ਇੱਕ ਬੇਨਤੀ ਸੁਣੋ, ਦੋਨੋਂ ਜਣੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਵਿੱਚ ਤੁਸੀਂ ਤੁਲੇ ਹੋਏ ਹੋ, ਠੀਕ ਹੈ ਨਾ?
ਮੈਂ ਹਾਂਜੀ ਹਾਂਜੀ ਮੈਂ ਇੱਕ ਬੇਨਤੀ ਕਰੂੰਗਾ, ਕੈਮਰਾ ਇੱਧਰ ਘੁਮਾਓ ਜੀ। ਆ ਅਮੁਲ ਲਿਖਿਆ ਜੀ, ਹੁਣ ਇਹ ਜਗ੍ਹਾ ਅਮੁਲ ਦੀ ਹੋ ਗਈ। ਅਮੁਲ ਇੱਕ ਸਰਕਾਰੀ, ਤੁਹਾਨੂੰ ਪਤਾ, ਇੱਕ ਏਜੰਸੀ ਹੈ ਥਰੂ ਗਵਰਨਮੈਂਟ ਆਫ ਗੁਜਰਾਤ, 1950 ਦੀ ਸ਼ੁਰੂ ਹੋਈ ਹੈ।
ਇੱਧਰ ਆ ਜਾਓ।
ਵੇਰਕਾ ਵੀ ਇੱਕ ਸਰਕਾਰੀ ਏਜੰਸੀ ਹੈ। ਹੁਣ ਆਪਾਂ ਵੇਰਕਾ ਲਿਖ ਦਾਂਗੇ, ਵੇਰਕਾ ਦੀ ਜਗ੍ਹਾ ਨਹੀਂ। ਹੁਣ ਤੁਸੀਂ ਕੈਮਰਾ ਸਰ ਇੱਧਰ ਦਿਖਾਓ ਜਰਾ। ਇਹਨਾਂ ਨੇ 11 ਫਰਵਰੀ ਨੂੰ, ਜਦੋਂ ਤੋਂ ਇਹਨਾਂ ਦਾ ਰੌਲਾ ਸ਼ੁਰੂ ਹੋਇਆ 13 ਜਨਵਰੀ ਤੋਂ ਥਰੂ ਪੁਲਿਸ, ਠੀਕ ਹੈ ਸਰ, ਇਹਨਾਂ ਨੇ ਇੱਥੇ ਪੇਂਟ ਕਰਵਾਤਾ 11 ਫਰਵਰੀ ਨੂੰ। ਮੈਨੂੰ ਪੁਲਿਸ ਵਾਲੇ ਕਹਿੰਦੇ ਅਸੀਂ ਸਾਰਾ ਕੁਝ ਤੁਹਾਡੀ ਹੈਲਪ ਕਰਾਂਗੇ, ਤੁਸੀਂ ਆਪਣੀ ਰਿਪੋਰਟ ਸਬਮਿਟ ਕਰਾ ਦਿਓ। ਹੁਣ ਇਹ ਗੁੰਮਰਾਹ ਕਰ ਰਹੇ ਆ ਸਰ। ਅਸੀਂ ਵੇਟ ਕਰਦੇ ਰਹਿ ਗਏ ਨਗਰ ਨਿਗਮ ਵੱਲੋਂ ਕਿ ਇਹ ਜਗ੍ਹਾ ਸਰਕਾਰੀ ਨਹੀਂ ਹੈ। ਉਸ ਡਾਕੂਮੈਂਟ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਕਿਉਂਕਿ ਇਹ ਮਿਨ ਨੰਬਰ ਖਸਰਾ ਤੇ ਨਿਸ਼ਾਨਦੇਹੀ ਨਹੀਂ ਹੁੰਦੀ ਸਰ।
ਇੱਕ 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 ਮੈਨੂੰ ਇਹ ਦੱਸੋ, ਜਿਹੜਾ ਮੇਰੀ ਇੱਕ ਗੱਲ ਸੁਣੋ, ਆ ਕਿੰਨੇ ਲਿਖਿਆ, ਕਿੰਨੇ?
ਮੈਂ ਐਕਚੁਅਲ ਤੁਹਾਨੂੰ ਰੌਲਾ ਸਾਰਾ ਦੱਸਦਾ ਸਰ। ਹਾਂਜੀ, ਇਹ ਸਰ ਮੈਂ ਕਾਰਪੋਰੇਸ਼ਨ ਤੋਂ ਪਤਾ ਕੀਤਾ, ਐਸਡੀਓ ਰਣਬੀਰ ਸਿੰਘ ਅਤੇ ਪਵਨ ਜੇਈ, ਅਤੇ ਉਹ ਇੱਥੇ ਮੌਕੇ ਤੇ ਆ ਕੇ ਗਏ ਮੇਰੇ ਸਾਹਮਣੇ। ਉਹ ਕਹਿੰਦੇ ਸਰ 13 ਨੰਬਰ ਜਦੋਂ ਐਗਜ਼ਿਸਟ ਹੀ ਨਹੀਂ ਕਰਦੀ, ਇੱਥੇ ਗਲੀ ਰਿਕਾਰਡਸ 'ਚ ਹੀ ਨਹੀਂ ਹੈਗੀ ਸਾਡੇ, ਤਾਂ ਉਹ ਇਟਸ 420 ਦਾ ਪਰਚਾ ਬਣਦਾ ਜਦੋਂ ਤੁਸੀਂ ਪੁਲਿਸ ਤੇ ਕੋਰਟ 'ਚ ਜਾਓਗੇ।
ਹਾਂ। ਹੂੰ ਹੂੰ ਹੂੰ
ਕਹਿੰਦੇ ਉਹ ਬਾਅਦ ਦੀ ਗੱਲ ਹੈ, ਮੇਨ ਗੱਲ ਆਇਆ ਮੁੱਦੇ 'ਚ ਗੱਲ ਆਇਆ ਕਿ ਇਹ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਹੈ, 10 ਫੁੱਟ ਇਹਨਾਂ ਦੀ ਹੈ। ਇਹ ਕਹਿੰਦੇ 10 ਫੁੱਟ ਅਸੀਂ ਛੱਡਤੀ। ਮੈਂ ਕਿਹਾ ਫਿਰ ਸਰ ਤੁਸੀਂ ਸਾਡੀ 10 ਫੁੱਟ ਨੂੰ ਕਿਉਂ ਵਿੱਚ ਰਲਾ ਰਹੇ ਹੋ? ਗੱਲ ਪਤਾ ਕੀ ਹੈ ਸਰ, ਅਸੀਂ ਕਿਸੇ ਦੀ ਜਗ੍ਹਾ 'ਚ ਨਹੀਂ, ਅਸੀਂ ਆਪਦੀ ਜਗ੍ਹਾ 'ਚ। ਮੈਂ ਦਰਸ਼ਕਾਂ ਨੂੰ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ, ਕੋਈ ਵੀ ਗਿਲਪੱਤੀ ਦੀ ਫਰਦ ਚੈੱਕ ਕਰ ਸਕਦਾ। 722 ਨੰਬਰ ਖਤੌਨੀ ਵਿੱਚ ਆਪਣੇ ਕੋਲੇ 2857.91, ਮਤਲਬ ਕਿ 4 ਕਨਾਲਾਂ 14 ਮਰਲੇ 4.29 ਸਰਸਾਈ ਗਜ ਰਕਬਾ ਹੈ ਸਰ।
ਤੇ ਉਹਦੇ ਤੁਸੀਂ ਹੁਣ ਗਜ਼ਾਂ 'ਚ ਕਨਵਰਟ ਕਰੋਗੇ, ਕਿਸੇ ਵੀ ਪਟਵਾਰੀ ਆਪਣੇ ਦਰਸ਼ਕ ਵੀਰ ਨੂੰ ਪਤਾ ਹੋਊਗਾ, ਇਹ 2857 ਗਜ ਹੈ। ਹੁਣ ਇਹਦੇ ਵਿੱਚੋਂ ਜੀ 2857.91 ਚੋਂ 2581 ਦੀ ਰਜਿਸਟਰੀ ਆਲਰੇਡੀ ਹੋ ਚੁੱਕੀ ਹੈ ਸਾਈਡਾਂ ਲਿਖਾ ਕੇ। ਪਿੱਛੇ ਆਬਵੀਅਸਲੀ ਗੱਲ ਹੈ 9 ਮਰਲਾ ਬਚਿਆ, 276.6 ਗਜ, ਠੀਕ ਹੈ ਸਰ। 4 ਕਨਾਲ 14 ਚੋਂ ਸਰ 3 ਕਨਾਲ 4 ਮਰਲੇ ਤੇ 1 ਕਨਾਲ ਚਲਾ ਗਿਆ। 4 ਕਨਾਲ 4 ਮਰਲੇ is gone, ਪਿੱਛੇ 9 ਮਰਲੇ ਰਹਿ ਗਏ ਸਰ।
ਮੇਰੀ ਇੱਕ ਗੱਲ ਸੁਣੋ ਸਰ, ਜੋ ਜਿਹੜੀ ਤੁਸੀਂ ਗੱਲ ਹੈ ਨਾ, ਤੁਸੀਂ ਪਹਿਲਾਂ ਮੈਨੂੰ ਆਹ ਦੱਸੋ ਜਿਹੜੀ ਆਹ ਜਗ੍ਹਾ ਜਾਂ ਉਹ ਪਰਲੀ ਜਗ੍ਹਾ।
ਹਾਂਜੀ ਸਰ। ਸਰ, ਇੱਥੇ ਪਹਿਲਾਂ ਦੀਵਾਰ ਹੁੰਦੀ ਸੀ ਸਾਡੀ, ਅਸੀਂ ਢਾਤੀ ਸੀ ਅੱਜ ਤੋਂ 15 ਸਾਲ ਪਹਿਲਾਂ।
ਕਿਉਂ ਢਾਈ ਸੀ?
ਸਰ, ਅਸੀਂ ਪਿੱਛੇ ਕੋਠੀ ਬਣਾਈ ਹੈ ਇੱਥੇ, ਉਹ ਕੋਠੀ ਨੂੰ ਜਾਣ ਵਾਸਤੇ ਰਸਤਾ ਛੱਡਣਾ ਸੀਗਾ, ਅੱਗੇ ਜਗ੍ਹਾ ਸੀ ਲੀਜ਼ ਤੇ ਦਿੱਤੀ ਸੀ ਸਰ।
ਹੂੰ ਹੂੰ
ਠੀਕ ਹੈ ਸਰ। ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਇਹਦੇ 'ਚ ਰੌਲਾ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਆਪ ਨੂੰ ਪਤਾ ਹੈ, ਦੂਜੀ ਪਾਰਟੀ ਨੂੰ, ਕਿ ਜਗ੍ਹਾ ਇਹਨਾਂ ਦੀ ਹੈ ਅੱਧੀ। ਤੁਸੀਂ ਅੱਧੀ ਜਗ੍ਹਾ ਤੇ ਫੋਕਸ ਮਾਰੋਗੇ, ਪਿੱਛੇ ਇਹਨਾਂ ਦਾ ਗੇਟ ਅੱਧਾ ਹੈ।
ਹੂੰ
ਤੁਸੀਂ ਅੱਗੇ ਅੱਗੇ ਅੰਦਰ ਚੱਲੋਗੇ ਨਾ ਮੇਰੇ ਨਾਲ?
ਮੈਂ ਚਲੋ ਦੇਖੋ, ਗੱਲ ਇਹੀ ਹੈ ਵੀ ਮੈਨੂੰ ਇਹ ਹੁੰਦਾ ਹਮੇਸ਼ਾ ਵੀ ਆਪਾਂ ਤਾਂ ਦੋਨਾਂ ਧਿਰਾਂ ਦੀ ਗੱਲ ਸੁਣੀ ਦੇ।
ਆ ਜਾਓ, ਆ ਜਾਓ ਸਰ ਇਧਰੋਂ।
ਕੋਈ ਗੱਲ ਨਹੀਂ। ਹਾਂ, ਨੈਟਵਰਕ ਕੋਈ ਗੱਲ ਨਹੀਂ।
ਲਾਈਵ ਜਾ ਰਿਹਾ ਸਰ ਇਹ?
ਹਾਂਜੀ, ਲਾਈਵ ਜਾ ਰਿਹਾ ਜੀ, ਲਾਈਵ ਜਾ ਰਿਹਾ ਬਿਲਕੁਲ।
ਬਾਕੀ ਮੈਂ ਇਹਦੇ ਚ ਮਾਲਕੀ ਰਿਪੋਰਟ ਤੇ ਮੌਕਾ ਤਸਦੀਕ ਵੱਲੋਂ ਤਹਿਸੀਲਦਾਰ 9 ਮਰਲੇ ਦੀ ਦਫ਼ਤਰੀ ਕਾਨੂੰਗੋ ਵੱਲੋਂ ਵੈਰੀਫਾਈਡ। ਬਾਕੀ ਏਡੀਸੀ ਮੈਡਮ ਨੇ ਵੀ ਕਾਗਜ਼ ਵੈਰੀਫਾਈ ਕੀਤੇ ਸਾਡੇ ਫਰਾਈਡੇ ਨੂੰ, ਉਹਨਾਂ ਨੇ ਕਿਹਾ ਇੱਥੇ ਕੋਈ ਰੌਲਾ ਹੋਣਾ ਹੀ ਚਾਹੀਦਾ।
ਹੂੰ
ਪਲੱਸ ਪੁਲਿਸ ਦਾ ਜਿਹੜਾ ਰੋਲ ਹੈਗਾ ਉਹ ਥਰੂ ਕੋਰਟ ਜਾਂ sdm ਕੋਰਟ ਹੁੰਦਾ। ਪੁਲਿਸ ਦਾ ਕੰਮ ਹੁੰਦਾ ਲਾਅ ਐਂਡ ਆਰਡਰ ਮੇਨਟੇਨ ਕਰਨਾ।
ਨਹੀਂ, ਪੁਲਿਸ ਹੁਣ ਕੀ, ਪੁਲਿਸ ਤਾਂ ਦੇਖੋ, ਪੁਲਿਸ ਤਾਂ ਮੈਨੂੰ ਲੱਗਦਾ ਵੀ ਜੇ ਪੁਲਿਸ ਕੁਝ ਕਰਦੀ ਹੁੰਦੀ ਤਾਂ ਇੱਥੇ ਖੜੀ ਹੁੰਦੀ।
ਪੁਲਿਸ ਵੱਲੋਂ
ਪੁਲਿਸ ਤਾਂ ਹੈਂ?
ਇਹ ਪੀਸੀਆਰ ਨੂੰ ਕਾਲ ਕਰ ਦਿੰਦੇ ਆ, ਇਹ ਪੀਸੀਆਰ ਨੂੰ ਲੋਕ ਕਾਲ ਕਰ ਦਿੰਦੇ ਆ ਜੀ ਇੱਥੇ ਆ ਹੋ ਗਿਆ, ਇੱਥੇ ਉਹ ਹੋ ਗਿਆ। ਹੁਣ ਪੁਲਿਸ ਹਰ ਵਾਰੀ, ਮੇਰੀ ਗੱਲ ਸੁਣੋ, ਕਿਉਂ?
ਦੇਖੋ, ਮੇਰੀ ਬੇਨਤੀ ਸੁਣੋ ਬ੍ਰਦਰ, ਪੀਸੀਆਰ ਦੀ ਡਿਊਟੀ ਹੈ, ਉਹਨਾਂ ਨੂੰ ਜਦੋਂ ਵੀ ਕੋਈ ਕਾਲ ਕਰੇਗਾ ਪੀਸੀਆਰ ਨੇ ਜਾਣਾ ਹੀ ਜਾਣਾ ਵੀ ਭਾਈ ਉੱਥੇ ਕੋਈ ਰੌਲਾ ਨਾ ਪੈ ਜੇ, ਉੱਥੇ ਕੋਈ ਲੜਾਈ ਨਾ ਹੋ ਜੇ।
ਹਾਂਜੀ, ਯੈਸ। ਨਹੀਂ ਸਰ, ਐਕਚੁਅਲੀ ਪੁਲਿਸ ਦਾ ਹੱਕ ਇਹ ਨਹੀਂ ਹੈ ਕਿ ਉਹ ਕੰਮ ਬੰਦ ਕਰਾਵੇ ਸਾਡਾ, ਕਿਉਂਕਿ ਸਾਡੀ ਦੇਖੋ ਕਾਰਵਾਈ ਚੱਲੀ ਜਾਂਦੀ ਹੈ ਡੀਐਸਪੀ ਸਾਹਿਬ ਕੋਲੇ।
ਉਹ ਹੂੰ
ਪੁਲਿਸ ਨੂੰ ਜਾਂ ਤਾਂ ਡੀਐਸਪੀ ਦੇ ਆਰਡਰ ਲੈਣੇ ਚਾਹੀਦੇ ਨੇ, ਪਰ ਕਿਉਂਕਿ ਡੀਐਸਪੀ ਦੇ ਪਾਵਰ 'ਚ ਜਾਂ ਫਿਰ ਐਸਐਸਪੀ ਮੈਮ ਦੇ ਪਾਵਰ 'ਚ ਨਹੀਂ ਹੈ, ਇਹ ਕੋਰਟ ਜਾਂ ਫਿਰ sdm ਕੋਰਟ ਆਰਡਰ ਕਰ ਸਕਦੀ ਹੈ।
ਹੂੰ ਮੈਂ ਤੁਹਾਨੂੰ ਇੱਕ ਗੱਲ ਦਾ ਸਰ, ਪੀਸੀਆਰ ਦਾ ਕੰਮ ਇਹ ਹੁੰਦਾ ਵੀ ਜਦੋਂ ਪੀਸੀਆਰ ਮੌਕੇ ਤੇ ਆਈ ਉਦੋਂ ਉਹਨੇ ਇਹ ਦੇਖਣਾ ਵੀ ਠੀਕ ਹੈ ਜੀ ਵੀ ਇੱਥੇ ਕੋਈ ਰੌਲਾ ਤਾਂ ਨਹੀਂ ਪੈ ਰਿਹਾ।
ਉਹਦੇ ਵਿੱਚ ਐਪਲੀਕੇਸ਼ਨ ਅਸੀਂ ਲਗਾ ਰੱਖੀ ਹੈ। ਹੂੰ ਹੂੰ
ਉਹਨੇ ਸਿਰਫ ਰੌਲਾ ਮਿਟਾਉਣਾ ਹੁੰਦਾ, ਠੀਕ ਹੈ।
ਹੂੰ
ਹੋਰ ਉਹ ਤੁਹਾਨੂੰ ਕੋਈ ਦੁਖੀ ਕਰ ਰਹੀ ਹੈ ਫਿਰ?
ਨਹੀਂ, ਦੁਖੀ ਨਹੀਂ ਕਰ ਰਹੀ ਸਰ। ਜੋ ਮੇਰੇ ਮਦਰ ਦਾ ਬਿਆਨ ਹੈਗਾ ਕਿ ਉੱਥੇ ਜੋ ਪੁਲਿਸ ਕਾਂਸਟੇਬਲ ਆਂਦੇ ਆ, ਉਹ ਤਾਂ ਚਲੋ ਕੰਮ ਬੰਦ ਕਰਨ ਨੂੰ ਕਹਿ ਜਾਂਦੇ, ਦੂਜੇ ਕਹਿੰਦੇ ਤੁਸੀਂ ਇੱਥੇ ਆਏ ਕਿਉਂ? ਹੁਣ ਦੱਸੋ, 9 ਮਰਲੇ ਜਗ੍ਹਾ ਸਾਡੀ ਇੱਥੇ ਫਰਦ 'ਚ ਹੈਗੀ ਹੈ, ਮੇਰੇ ਕੋਲ ਫਰਦ ਹੈਗੀ, ਮੈਂ ਇੱਥੇ ਆਉਂਗਾ ਨਹੀਂ ਆਪਦੀ ਜਗ੍ਹਾ 'ਚ?
ਨਹੀਂ, ਹਾਂ, ਉਹ ਬਣਦਾ, ਆਪਣੀ ਜਗ੍ਹਾ 'ਚ ਆਣਾ ਬਣਦਾ, ਇਹ ਠੀਕ ਹੈ। ਹੁਣ ਆਪਣੀ ਜਗ੍ਹਾ ਹੈਗੀ ਹੈ, ਨਹੀਂ ਹੈਗੀ ਹੈ, ਕਿਹਦੀ ਜਗ੍ਹਾ? ਆਪਾਂ ਦੇਖੋ, ਮੇਨ ਗੱਲ ਇਹੀ ਹੈ, ਇਹ ਤੁਸੀਂ ਕਹਿ ਰਹੇ ਹੋ, ਮੈਂ ਕਹਿ ਰਿਹਾ, ਕੋਈ ਵੀ ਕਹਿ ਰਿਹਾ, ਇਹ ਕਾਗਜ਼ ਬੋਲਦੇ ਹੁੰਦੇ ਨੇ ਹਮੇਸ਼ਾ ਹੀ।
ਹਾਂਜੀ,
ਮੇਰੇ ਕਹਿਣ ਨਾਲ ਕੁਝ ਨਹੀਂ ਬਣਨਾ, ਤੁਹਾਡੇ ਕਹਿਣ ਨਾਲ ਕੁਝ ਨਹੀਂ ਬਣਨਾ, XYZ ਕੋਈ ਵੀ ਹੋਵੇ ਉਹਦੇ ਕਹਿਣ ਨਾਲ ਕੁਝ ਨਹੀਂ ਬਣਨਾ ਬ੍ਰਦਰ।
ਤੁਸੀਂ ਸ਼ਮਿੰਦਰ ਜੀ, ਮੈਂ ਗੱਲ ਇੰਟਰਰਪਸ਼ਨ ਕਰੂੰਗਾ। ਇੱਕ ਤੁਸੀਂ ਕੇਸ ਸੁਣਿਆ ਹੋਣਾ, ਜਨਤਾ ਨੇ ਬਹੁਤ ਮਸ਼ਹੂਰ ਆਪਣਾ ਰਿਲੇਟਡ ਟੂ ਤਾਜ ਮਹਿਲ ਮੇਰੇ ਨਾਮ ਤੇ ਹੈ, ਕੀ ਨਾਮ ਸੀ ਉਹਨਾਂ ਨੇ, NRI ਨੂੰ ਵੇਚਤਾ ਸੀਗਾ ਜਾਂ ਫੋਰਨਰ ਨੂੰ ਵੇਚਤਾ ਸੀਗਾ।
ਹੂੰ ਹੂੰ
ਹੁਣ ਮੇਰੀ ਗੱਲ ਸੁਣੋ, ਉਹ ਤਾਜ ਮਹਿਲ ਕਹਿਣ ਨਾਲ ਵਿਕ ਗਿਆ ਫੇਕ ਕਾਗਜ਼ਾਂ ਤੇ। ਹੁਣ ਪੁਲਿਸ ਦਾ ਚਲੋ ਇੱਥੇ ਰੋਲ ਪਤਾ ਕੀ ਹੈ ਸਰ, ਇਹ ਤਾਂ ਕਹਿੰਦੇ ਕਾਰਪੋਰੇਸ਼ਨ ਨੂੰ ਇੰਟਰਫੇਅਰ ਕਰਨਾ ਚਾਹੀਦਾ ਸੀਗਾ।
ਬਿਲਕੁਲ।
ਇਹ 6 ਮਹੀਨੇ ਦੀ ਗੱਲ ਹੋ ਗਈ, 9 ਸਤੰਬਰ ਨੂੰ ਪਹਿਲੀ ਵਾਰ ਇਹਨਾਂ ਨੇ ਇਸ਼ੂ ਕ੍ਰੀਏਟ ਕੀਤਾ ਸੀ ਨਾ, ਜਦੋਂ ਕੰਸਟਰਕਸ਼ਨ ਹੋ ਰਹੀ ਸੀ, ਪਿੱਛੇ ਅਸੀਂ ਕੰਮ ਕਰੀ ਜਾਂਦੇ ਸੀ, ਕਿਉਂਕਿ ਆਬਵੀਅਸਲੀ ਮੈਂ ਜਗ੍ਹਾ ਦਾ ਮਾਲਿਕ ਸੀ, ਪਿੱਛੋਂ ਕੰਧ ਕਰਨੀ ਅਸੀਂ ਸ਼ੁਰੂ ਕੀਤੀ।
ਆਪਾਂ ਦੇਖੀਏ ਇੱਕ ਮਿੰਟ।
ਆ ਜਾਓ ਸਰ।
ਮੈਂ ਇੱਕ ਹੋਰ ਮੈਂ ਧਿਆਨ ਕਰਦਾ
ਇਹ ਮੈਂ ਦੇਖੋ ਗੱਲ ਇਹ ਹੈ, ਚਲੋ ਕੋਈ ਗੱਲ ਨਹੀਂ ਬ੍ਰਦਰ।
ਨਹੀਂ ਸਰ, ਸ਼ਿਵਿੰਦਰ ਜੀ, ਆਹ ਇੱਧਰ ਕੈਮਰਾ ਦਿਖਾਈਓ ਸਰ। ਇੱਥੇ ਅਸੀਂ ਡਰੇਨੇਜ ਪਾਈਪ ਪਾਈ ਹੋਈ ਹੈ, ਖਾਲ ਦੇ ਵਿੱਚ ਪਾਣੀ ਜਾਂਦਾ, ਇੱਥੇ ਸਵਿਮਿੰਗ ਪੂਲ ਬਣਿਆ ਹੋਇਆ ਪਿੱਛੇ। ਹੁਣ ਉਹ ਡਰੇਨੇਜ ਪਾਈਪ, ਮੇਰੀ ਗੱਲ ਸੁਣੋ, ਕੋਈ ਬੰਦਾ ਪਾ ਸਕਦਾ। ਸੀਵਰੇਜ ਕਿਵੇਂ ਪਾਊਗਾ ਇੱਥੇ? ਸੀਵਰੇਜ ਇੱਥੇ ਹੈ ਹੀ ਨਹੀਂ ਸੀ ਕਦੇ। ਹਾਂ, ਕੁਝ ਇੱਟਾਂ ਪੁਰਾਣੀਆਂ ਵਿੱਚ ਮਿਲਣਗੀਆਂ ਤੁਹਾਨੂੰ ਥੱਲੇ ਇੱਥੇ, ਕਿਉਂਕਿ ਇੱਥੇ ਖੇਤੀਬਾੜੀ ਨਹੀਂ ਹੋਈ ਸੀ, ਇੱਥੇ ਰਸਤਾ ਸੀ ਜਾਣ ਦਾ, ਇੱਥੇ ਫੈਕਟਰੀ ਹੁੰਦੀ ਸੀ ਕੈਪੀਟਲ ਕਾਸਟਿੰਗ ਦੀ। ਇੱਥੇ 1980 ਤੋਂ ਲੈ ਕੇ ਹੁਣ ਤੱਕ ਕੋਈ ਖੇਤੀ ਵੀ ਨਹੀਂ ਹੋਈ ਹੈ।
ਇੱਕ ਮਿੰਟ, ਆਪਾਂ ਉੱਥੇ ਪਹੁੰਚ ਜਾਈਏ, ਕਿਉਂਕਿ ਪਤਾ ਕੀ ਮਾਈਕ ਤੁਹਾਡੇ ਤੱਕ ਨਹੀਂ ਪਹੁੰਚ ਪਾਉਂਦਾ, ਕਿਉਂਕਿ ਆਪਾਂ ਤੁਰੇ ਜਾਂਦੇ ਹਾਂ।
ਹਾਂਜੀ
ਆਪਾਂ ਜਿਹੜੀ ਮੇਨ ਚੀਜ਼ ਦੇਖਣੀ ਹੈ ਪਹਿਲਾਂ ਆਪਾਂ ਉਹ ਦੇਖੀਏ, ਗੱਲਾਂ ਆਪਾਂ ਕਰਦੇ ਰਵਾਂਗੇ ਕਿਉਂਕਿ ਆਪਾਂ ਤਾਂ ਇਹ ਦੇਖਣਾ ਵੀ ਹੈ ਕੀ ਹੈ, ਠੀਕ ਹੈ ਨਾ।
ਹਾਂਜੀ,
ਇਹ ਰਸਤਾ ਹੈ ਜੀ ਜਿਹੜੇ ਰਾਹ ਤੋਂ ਆਪਾਂ ਜਾ ਰਹੇ ਹਾਂ।
ਇਹ ਸਰ ਬਾਉਂਡਰੀ ਆਪਣੀ ਹੱਦ ਹੈ, ਆਪਾਂ ਉਹਨਾਂ ਦੀ ਜਗ੍ਹਾ 'ਚ ਵੀ ਨਹੀਂ ਤੁਰ ਰਹੇ ਜਿਹੜੀ ਉਹਨਾਂ ਦੀ ਮਲਕੀਅਤ ਹੈ।
ਅੱਛਾ, ਹਾਂ, ਇਹ
ਇਹ ਆਪਦੀ ਮਲਕੀਅਤ ਨੂੰ ਸਰਕਾਰੀ ਦੱਸ ਰਹੇ ਬੇਸਿਕਲੀ। ਇਹ ਕਹਿੰਦੇ ਅਸੀਂ ਰਜਿਸਟਰੀ ਕਰਾਈ ਨਹੀਂ, ਉਹ ਲਿਖਿਆ 244 ਮੁਰੱਬਾ ਵਿੱਚ ਗਜ ਵਿੱਚ ਚਲਾ ਗਿਆ ਹੈ। ਮੈਂ ਤਾਂ ਉਹਨਾਂ ਦੀ ਰਜਿਸਟਰੀ ਦਿਖਾਊਂਗਾ ਜਿਹੜੀ ਇਹਨਾਂ ਦੇ ਫਰੈਂਡ ਨੇ ਦਿੱਤੀ ਹੈ ਮੈਨੂੰ, ਜਿਹੜੇ ਇਹਨਾਂ ਦੇ ਨਾਲ ਆਏ ਸੀਗੇ, ਉਹਨਾਂ ਨੂੰ ਮੈਟਰ ਦਾ ਪਤਾ ਨਹੀਂ ਹੈਗਾ ਐਕਚੁਅਲੀ।
ਚਲੋ ਮੈਂ ਉਹੀ ਕਹਿਣਾ, ਇੱਕ ਵਾਰੀ ਆਪਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਇਧਰੋਂ ਰਾਹ ਛੱਡਿਆ ਹੋਇਆ ਸੀ ਆਪਾਂ।
ਅਸੀਂ ਜਦੋਂ ਇਹਨਾਂ ਦੇ ਫਰੈਂਡ ਕੋਲੇ ਗਏ ਨਾ ਸਰ, ਇਹ ਕਹਿੰਦੇ ਕਿ ਹਸਪੀਟਲ ਵਾਲਿਆਂ ਨੇ ਨਾ ਹੋਟਲ ਬਣਾਉਣਾ ਇੱਥੇ ਤੇ ਇਹ ਵੈਂਟੀਲੇਸ਼ਨ ਛੱਡਣਾ ਚਾਹੁੰਦੇ ਆ।
ਹਾਂ
ਮੈਂ ਕਿਹਾ ਜੀ ਉਹ ਆਪਦੀ ਜਗ੍ਹਾ ਛੱਡਣਾ ਸਾਡੀ ਮੁੱਲਤੀ ਜਗ੍ਹਾ ਹੈ, ਉਹਨਾਂ ਦੀ ਰਜਿਸਟਰੀ ਨਹੀਂ ਕਰਾਈ, that's a different matter.
ਹਾਂ ਚਲੋ ਕੋਈ ਗੱਲ ਨਹੀਂ, ਆਪਾਂ ਪਹਿਲਾਂ ਆਹ ਦੇਖੀਏ ਫਿਰ ਅੱਗੇ, ਕਿਉਂਕਿ ਦੇਖੋ ਇਹ ਬਣਦਾ ਨਿਗਮ ਦਾ, ਨਿਗਮ ਦੇ ਅੰਡਰ ਆਉਂਦਾ ਨਾ, ਨਿਗਮ ਦੇ ਅੰਡਰ।
ਹਾਂਜੀ, ਇੱਥੇ ਕੋਈ ਟਾਊਨਸ਼ਿਪ ਦਾ ਪਲੈਨਿੰਗ ਨਹੀਂ ਹੈਗੀ, ਆਪੇ ਵਸਿਆ ਹੋਇਆ ਏਰੀਆ। ਜਿਹਨੇ ਜਗ੍ਹਾ ਛੱਡਤੀ, ਗਲੀ ਬਣਾਉਣਾ ਚਾਹੁੰਦਾ ਬਣਾ ਲੇ, ਗਲੀ ਬਣਵਾਉਣੀ ਹੈ, ਗਲੀ ਪੱਕੀ ਕਰਾਉਣੀ ਹੈ ਇੱਧਰਲੇ ਪਾਸੇ ਕਰਾ ਲੈਣ, ਮੈਨੂੰ ਕੋਈ ਉਹ ਕਿੰਤੂ ਪਰੰਤੂ ਨਹੀਂ ਹੈ। ਪਰ ਮੇਰੀ ਜਿਹੜੀ 9 ਮਰਲੇ ਜਗ੍ਹਾ ਹੈ।
ਇਹ ਜਗ੍ਹਾ ਇਹ ਉਹਨਾਂ ਦੀ ਜਗ੍ਹਾ।
ਹਾਂਜੀ ਸਰ, ਮੇਰੇ ਕੋਲ 9 ਮਰਲੇ 1.29 ਸਰਸਾਈ ਗਜ ਹੈ ਸਰ, ਉਹਦੀ ਰਜਿਸਟਰੀ ਹੈਗੀ ਹੈ, ਫਰਦ ਹੈ।
ਓਕੇ, ਚਲੋ ਆਪਾਂ ਦੇਖੀਏ, ਇਹ ਮੈਂ ਉਹੀ ਕਹਿ ਰਿਹਾ ਵੀ ਆਪਾਂ ਇਧਰੋਂ ਜੇ ਜਾ ਰਹੇ ਹਾਂ।
ਜੇ ਇਹਨਾਂ ਨੂੰ ਐ ਲੱਗਦਾ ਇੱਥੇ ਜਗ੍ਹਾ ਨਹੀਂ ਹੈਗੀ।
ਇੱਕ ਮਿੰਟ ਬ੍ਰਦਰ, ਮਾਈਕ ਤੁਹਾਡੇ ਤੱਕ ਨਹੀਂ ਹੈਗਾ, ਗੱਲ ਨੂੰ ਸਮਝੋ, ਤੁਹਾਡੀ ਕੋਈ ਗੱਲ ਨਹੀਂ ਸੁਣੀ ਜਾਣੀ।
ਠੀਕ ਹੈ ਜੀ,
ਆਪਾਂ ਇੱਕ ਵਾਰੀ ਜਿਹੜੀ ਚੀਜ਼ ਦੇਖਣ ਆਏ ਹਾਂ ਪਹਿਲਾਂ ਉਹ ਦੇਖੀਏ। ਅੱਛਾ ਨਹੀਂ, ਉਹ ਨਹੀਂ ਹੈਗਾ।
ਸੈਕੰਡਰੀ ਮਾਈਕ ਨਹੀਂ ਹੈ ਸਰ ਜਿਹੜਾ ਇੱਥੇ? ਓਕੇ ਜੀ,
ਸੋ ਇਸ ਕਰਕੇ ਆ ਇਸ ਜਗ੍ਹਾ ਤੇ ਆਪਾਂ ਆਏ ਹਾਂ ਜੀ, ਇੱਥੇ ਆ ਕੇ ਇਹ ਜਗ੍ਹਾ ਜਿਹੜੀ ਹੈ ਬੰਦ ਆ ਬਿਲਕੁਲ, ਇੱਥੇ ਆ ਕੇ ਖਤਮ ਹੋ ਜਾਂਦੀ ਹੈ।
ਇਹ ਜਗ੍ਹਾ ਇੱਥੇ ਸਰ ਖਤਮ ਹੋ ਜਾਂਦੀ ਹੈ ਸਰ। ਆਹ ਗੇਟ ਚੌੜਾ ਹੁੰਦਾ ਸਰ, ਜੇ ਇਹ ਗਲੀ ਹੁੰਦੀ 20 ਫੁੱਟ ਦੀ, ਇਹਨਾਂ ਨੇ ਕੱਢਿਆ ਹੁੰਦਾ।
ਇੱਧਰ ਪਿੱਛੇ ਕੀ ਹੈ?
ਇਹਨਾਂ ਦਾ ਪਲਾਟ ਹੈ ਸਰ, ਇਹਨਾਂ ਲੇਟਰ ਔਨ ਖਰੀਦ ਲਿਆ। ਇਹਨਾਂ ਨੇ ਆਹ ਰਜਿਸਟਰੀ 'ਚ ਲਿਖਵਾਤਾ, ਮੈਂ ਤੁਹਾਨੂੰ ਦੱਸਦਾ, ਕਹਿੰਦੇ 20 ਫੁੱਟ ਗਲੀ ਮਾਲਕਾਂ ਦੀ ਸਾਂਝੀ ਛੱਡੀ ਹੋਈ ਹੈ। ਹੁਣ ਮੇਰਾ ਕੀ ਇਹਦੇ ਕਸੂਰ ਹੈ? ਤੁਹਾਡਾ ਗਵਾਂਢੀ ਕੁਝ ਵੀ ਲਿਖਾ ਜੇ ਤੁਹਾਡੇ ਖਿਲਾਫ ਕਿ ਇੱਥੇ 60 ਫੁੱਟ ਦੀ ਗਲੀ ਸੀ, ਤੁਹਾਡਾ ਤਾਂ ਪਲਾਟ ਇਲੀਗਲ ਕਰਾਰ ਹੋ ਜਾਊਗਾ।
ਤੁਹਾਡੇ ਪਲਾਟ 'ਚ ਕੀ ਲਿਖਿਆ ਹੋਇਆ?
ਮੇਰੇ ਪਲਾਟ 'ਚ ਸਰ, ਮੇਰੇ ਕੋਲ 5 ਕਨਾਲ 10 ਮਰਲੇ ਦੀ ਰਜਿਸਟਰੀ ਹੈ। ਐਕਵਾਇਰ ਹੋਣ ਤੋਂ ਬਾਅਦ 4 ਕਨਾਲ 14 ਮਰਲੇ 4.29 ਸਰਸਾਈ ਗਜ ਬਚਿਆ ਸਰ। ਉਹਦੇ ਚੋਂ 4 ਕਨਾਲਾਂ 5 ਮਰਲੇ ਵਿਕ ਗਿਆ, ਪਿੱਛੇ 9 ਮਰਲੇ ਤੇ 1.29 ਸਰਸਾਈ ਗਜ ਰਹਿ ਗਿਆ।
ਨਹੀਂ, ਬਾਈਆਂ ਬੂਈਆਂ ਜੇ ਕੋਈ ਛੱਡੀਆਂ ਹੋਈਆਂ ਹੋਣ, ਬਾਈਆਂ ਛੱਡੀਆਂ ਜਾਂਦੀਆਂ ਨਾ ਵੀ ਮੇਰੇ ਖੱਬੇ ਪਾਸੇ ਇਹ ਹੈ, ਸੱਜੇ ਪਾਸੇ ਇਹ ਹੈ ਜੀ, ਪਿੱਛੇ ਇਹ ਹੈ, ਅੱਗੇ ਇਹ ਹੈ।
ਬਾਈਆਂ ਸਰ 1995 ਦੀ ਰਜਿਸਟਰੀ ਹੈ ਮੇਰੇ ਕੋਲੇ, ਪਟਵਾਰ ਮਹਿਕਮੇ ਨੇ ਵੈਰੀਫਾਈ ਕੀਤੀ ਹੈ, ਦਫ਼ਤਰੀ ਕਾਨੂੰਗੋ ਨੇ ਵੈਰੀਫਾਈ ਕੀਤੀ ਹੈ, ਏਡੀਸੀ ਮੈਮ ਕੋਲੇ ਮਾਮਲਾ ਇਹ ਨਿਗਾਹ 'ਚ ਹੈਗਾ ਉਹਨਾਂ ਦੇ, ਐਸਐਸਪੀ ਮੈਮ ਕੋਲੇ ਹੁਣ ਅਸੀਂ ਜਾਣਾ ਹੈਗਾ, ਠੀਕ ਹੈ ਜੀ। ਤੇ ਪਲੱਸ ਮੈਨੂੰ ਲੱਗਦਾ ਮਾਨਯੋਗ ਐਸਐਸਪੀ ਜੀ ਸਾਡੀ ਜ਼ਰੂਰ ਇਹਦੇ 'ਚ ਹੈਲਪ ਕਰਨਗੇ। ਦੇਖੋ, ਕਿਉਂਕਿ ਇਹ ਪੁਲਿਸ ਨੂੰ ਗੁੰਮਰਾਹ ਕਰਦੇ ਨੇ ਗਲੀ ਦਾ ਕਹਿ ਕੇ, ਕਾਰਪੋਰੇਸ਼ਨ ਦਾ ਕਦੇ ਆਇਆ ਨਹੀਂ ਸਾਡੇ ਕੋਲੇ।
ਦੇਖੋ ਗੱਲ ਮੈਂ ਹੀ ਕਹਿੰਦਾ ਪੁਲਿਸ ਦਾ ਕੋਈ ਰਿਲੇਸ਼ਨ ਨਹੀਂ।
ਮੇਨ ਤਾਂ ਹੈ ਮਿਊਨਿਸਪਲ ਕਾਰਪੋਰੇਸ਼ਨ ਥੱਲੇ ਏਰੀਆ ਹੈ।
ਅੱਛਾ, ਜਿਹੜਾ ਤੁਸੀਂ ਇੱਧਰ ਕਹਿ ਰਹੇ ਸੀ ਉਹ ਦੱਸੋ ਜੀ ਕਿੱਥੇ ਆ ਉਹ?
ਕੀ ਸਰ?
ਤੁਸੀਂ ਦੱਸ ਰਹੇ ਸੀ ਨਾ ਵੀ
ਆਹ ਸੀਵਰੇਜ ਜਿਹੜੇ ਤੁਹਾਨੂੰ ਲੱਗ ਰਿਹਾ ਡਰੇਨੇਜ ਪੁਆਇੰਟ ਨੇ ਸਰ, ਇਹ ਆਪਾਂ ਆਪਦੀ ਜਗ੍ਹਾ 'ਚ ਹੀ ਪਾਏ ਸੀ।
ਅੱਛਾ,
ਇਹ ਸੈਂਟਰ 'ਚ ਪਾਏ ਹੁੰਦੇ ਜੇ ਸਰਕਾਰੀ ਹੁੰਦੀ, ਇਹ ਸਰਕਾਰ ਵੱਲੋਂ ਨਹੀਂ ਪਏ। 2003 'ਚ ਕੋਈ ਇੱਥੇ ਕਾਰਪੋਰੇਸ਼ਨ ਨਹੀਂ ਸੀ ਸਰ।
ਇਹ ਕਾਰਪੋਰੇਸ਼ਨ ਹੈ 2014 ਚ। ਤੁਹਾਨੂੰ ਵੀ ਪਤਾ ਹੈ ਆਦਰਸ਼ ਨਗਰ ਗਿੱਲਪੱਤੀ ਦਾ ਗੈਰ ਮਜਰੂਆ ਗੈਰ ਮੁਮਕਿਨ ਏਰੀਆ ਹੈ, ਜਿਹਨੂੰ ਮਿਨ ਨੰਬਰ ਖਸਰਾ ਕਹਿੰਦੇ ਆਪਾਂ।
ਹੂੰ ਹੂੰ ਹੂੰ।
ਪੰਜਾਬ 'ਚ ਮਿਨ ਨੰਬਰ ਖਸਰੇ ਦੀ ਨਿਸ਼ਾਨਦੇਹੀ ਬੰਦ ਹੈ ਤੇ ਡੀਸੀ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਨਿਸ਼ਾਨਦੇਹੀ ਮਿਨ ਨੰਬਰ ਖਸਰੇ ਦੀ ਨਹੀਂ ਹੋ ਸਕਦੀ।
ਚਲੋ ਮੈਂ ਇਹੀ ਕਹਿੰਦਾ ਜੋ ਡਾਕੂਮੈਂਟੇਸ਼ਨ ਹੈ ਉਹਦੇ ਤੁਸੀਂ ਆਪਾਂ ਦੇਖ ਲਈਏ ਇੱਕ ਵਾਰੀ।
ਮੈਂ ਡਾਕੂਮੈਂਟਸ ਬਾਕੀ ਤੁਹਾਨੂੰ ਦਿਖਾ ਦਿੰਦਾ।
ਉਹ ਤੁਸੀਂ ਇਹ ਵੇਖੋ ਵੀ ਇਹ ਜਿਹੜੇ ਕਹਿ ਰਹੇ ਨੇ ਵੀ ਇਹ ਸੀਵਰੇਜ ਹੈ,
ਸਰ, ਸੀਵਰੇਜ ਨਹੀਂ ਸਰ, ਇਹ ਡਰੇਨੇਜ ਪਲਾਟ ਹੈ।
ਉਹੀ ਘਰ ਦੇ ਤੁਹਾਡੇ ਆਪਣੇ ਸੀਵਰੇਜ ਨੇ ਜਿਹੜੇ ਤੁਸੀਂ ਪ੍ਰਾਈਵੇਟ ਛੱਡੇ ਹੋਏ ਨੇ।
ਪ੍ਰਾਈਵੇਟ ਸੀਵਰੇਜ ਹੈ ਸਰ, ਖਾਲ ਹੈ ਅੱਗੇ। ਨਹੀਂ ਸਰ, ਖਾਲ ਮੇਨ ਰੋਡ ਤੇ ਹੈ ਸਰ, ਖਾਲ ਮੇਨ ਰੋਡ ਤੇ ਹੈ ਸਰ, ਉਹਦੇ ਵਿੱਚ ਪਾਣੀ ਜਾਂਦਾ ਸਰ।
ਹਾਂਜੀ।
ਆਪਾਂ ਪੰਚਾਇਤ ਤੋਂ ਪਰਮਿਸ਼ਨ ਲੈ ਕੇ ਪਾਇਆ ਸੀਗਾ, ਇਹ ਪੰਚਾਇਤ ਦੀ ਜਾਣਕਾਰੀ 'ਚ ਵੀ ਹੈ।
ਹੂੰ ਹੂੰ
ਤੁਸੀਂ ਅਕਬਰ ਸਰਪੰਚ ਨੂੰ ਪੁੱਛ ਸਕਦੇ ਹੋ ਗਿੱਲਪੱਤੀ, ਉਹਨਾਂ ਨੂੰ ਪਤਾ ਹੈ।
ਹੂੰ
10 ਫੁੱਟ ਅਸੀਂ ਛੱਡੀ ਸੀ ਆਪਦਾ ਸਰਵਿਸ ਏਰੀਆ। ਮੈਂ ਤੁਹਾਨੂੰ ਦਿਖਾਣਾ ਸਰ। ਉਹ ਮੇਰੀ ਗੱਲ ਸੁਣੋ, ਇੱਥੇ ਕੋਈ ਐਮਰਜੈਂਸੀ ਹੋ ਜੇ ਤਾਂ ਬੰਦਾ ਕਿਤੋਂ ਤਾਂ ਨਿਕਲੂਗਾ।
ਹੂੰ
ਅਗਲੀ ਜਗ੍ਹਾ ਆਪਾਂ ਲੀਜ਼ ਤੇ ਦਿੱਤੀ ਹੋਈ ਹੈ, ਆਪਾਂ ਕਹਿ ਕੇ ਨਿਕਲ ਸਕਦੇ ਹਾਂ।
ਹੂੰ
ਆਪਾਂ ਕੋਈ ਐਂਬੂਲੈਂਸ ਲੈ ਕੇ ਆਣੀ ਹੈ ਇੱਥੇ ਤੱਕ, ਮੇਰੇ ਆਪਣਾ ਕੋਈ ਬਜ਼ੁਰਗ ਸੀਗੇ, ਦਾਦਾ ਦਾਦੀ ਰਹਿੰਦੇ ਸੀ ਆਪਣੇ ਨਾਲ, ਤਾਂ ਉਹਨਾਂ ਵਾਸਤੇ ਐਂਬੂਲੈਂਸ ਆਉਣ ਵਾਸਤੇ ਰਸਤਾ ਛੱਡਣਾ ਹੀ ਹੈ ਨਾ ਅਸੀਂ।
ਹੂੰ ਹੂੰ
ਠੀਕ ਹੈ ਸਰ। ਇੱਥੇ ਵੈਸੇ ਵੀ ਚਲੋ ਕਦੇ ਕਦੇ ਚਲੋ ਰਹਿੰਦੇ ਸੀ। ਅਸਲ ਮੇਰੀ ਰਿਹਾਇਸ਼ ਗਣੇਸ਼ ਨਗਰ ਹੈ। ਇਹ ਜਗ੍ਹਾ ਮੇਰੇ ਕੋਲ 1995 ਤੋਂ ਹੈ। ਜਦੋਂ ਤੋਂ ਮੈਂ ਹੋਸ਼ ਸੰਭਾਲਿਆ, ਮੇਰੇ ਫਾਦਰ ਨੇ ਮੈਨੂੰ ਆਹ ਦੱਸਿਆ ਕਿ ਇਹ ਜਗ੍ਹਾ 3328 ਗਜ ਹੈ ਤੇ ਮੈਂ ਦੇਖਦਾ ਵੀ ਆ ਰਿਹਾ ਕਿ ਇੱਥੇ ਇੱਕ ਰਸਤਾ ਆਪਾਂ।
ਹੂੰ। ਚਲੋ ਦੇਖੋ, ਮੈਂ ਇਹੀ ਕਹਿੰਦਾ ਵੀ ਪਾਪਾ ਨੇ ਤੁਹਾਡਿਆਂ ਨੇ ਦੱਸਿਆ, ਗੱਲ ਇੱਕ ਵੱਖਰੀ ਹੈ, ਪਰ ਮੈਂ ਕਾਗਜ਼ ਤੁਹਾਡੇ ਕੋਲ ਹੈਗੇ ਆ।
ਨਹੀਂ, ਕਾਗਜ਼ ਵੀ ਹੈ ਸਰ ਮੇਰੇ ਕੋਲ, ਮੇਰੇ ਤੇ ਮੈਂ ਲੋਨ ਲੈ ਕੇ ਭਰ ਵੀ ਚੁੱਕਿਆ ਸਰ।
ਹਾਂ ਬਿਲਕੁਲ। ਹੂੰ।
ਲੋਨ ਇਸ ਜਗ੍ਹਾ ਤੇ ਲੈ ਕੇ ਨਾ 7 ਮਰਲੇ ਤੇ।
ਇਸੇ ਤੇ।
ਹਾਂਜੀ ਸਰ, ਇਸੇ ਜਗ੍ਹਾ ਤੇ ਕੈਨਰਾ ਬੈਂਕ 'ਚ ਮੈਂ ਭਰ ਵੀ ਚੁੱਕਿਆ ਹਾਂ।
ਹੂੰ।
ਹੁਣ ਮੇਰੀ ਗੱਲ ਸੁਣੋ, ਬੈਂਕ ਕਿਵੇਂ ਲੋਨ ਦੇਊਗਾ? ਜੇ ਮਲਕੀਅਤ ਹੈ ਤਾਂ ਹੀ ਦੇਊਗਾ ਨਾ ਸਰ।
ਮੈਂ ਉਹੀ ਕਹਿ ਰਿਹਾ ਨਾ।
ਇਹ ਫਰਦ ਵਿੱਚ ਵੀ ਨੋਟਡ ਹੈ ਸਰ, ਇਕੁਇਟੇਬਲ ਮਾਰਟਗੇਜ ਬਾਰੇ, 7 ਮਰਲਿਆਂ ਬਾਰੇ, ਰਪਟ ਨੰਬਰ 31।
ਹੂੰ ਹੂੰ ਹੂੰ।
ਹਾਂਜੀ ਸਰ।
ਸੋ ਦੇਖੋ, ਮੈਨੂੰ ਇਹ ਹੁੰਦਾ ਵੀ ਯਾਰ ਆ ਸ਼ਹਿਰ ਵਾਸੀ ਨੇ ਹਨਾ, ਕੋਈ ਗੱਲ ਨਹੀਂ, ਆਰਾਮ ਜੇ ਨਾਲ ਚੱਲੋ ਜੀ, ਆਪਾਂ ਨੂੰ ਹੌਲੀ ਹੌਲੀ ਵੀ ਰੌਲਾ ਨਾ ਪਵੇ ਆਪਣੇ ਸ਼ਹਿਰ ਦੇ ਵਿੱਚ ਕੋਈ ਵੀ ਹਨਾ।
ਨਹੀਂ ਸਰ, ਇਹ ਰੌਲਾ ਨਹੀਂ ਹੈ, ਇਹ ਕੰਫਿਊਜ਼ਨ ਕ੍ਰੀਏਟ ਕਰਨ ਵਾਲਾ ਮਾਮਲਾ ਹੈ।
ਤੇ
ਮੈਂ ਤੁਹਾਨੂੰ ਇੱਕ ਦਰਸ਼ਕਾਂ ਨੂੰ ਬੇਨਤੀ ਕਰਦਾ ਹਾਂ, ਇਹ ਠੱਗੀ ਤੁਹਾਡੇ ਨਾਲ ਵੀ ਹੋ ਸਕਦੀ ਹੈ, ਤਾਂ ਸੁਚੇਤ ਰਹਿਣਾ ਚਾਹੀਦਾ। ਮਾਮਲਾ ਤਸਦੀਕ ਤੇ ਮੌਕਾ ਰਿਪੋਰਟ ਆਏ 2 ਸਾਲਾਂ ਬਾਅਦ ਕਢਾਉਣੀ ਚਾਹੀਦੀ ਹੈ ਆਪਾਂ ਨੂੰ ਥਰੂ ਤਹਿਸੀਲਦਾਰ ਐਂਡ ਪਟਵਾਰੀ। ਹਾਂਜੀ।
ਗੱਲ ਜੀ ਨੈਟਵਰਕ ਇਸ਼ੂ ਇੱਥੇ ਆ ਜਾਂਦਾ ਹੁੰਦਾ। ਚਲੋ ਅੱਗੇ ਦੇਖੋ, ਆਪਾਂ ਚੱਲਦੇ ਹਾਂ ਜੀ ਅੱਗੇ।
ਨਹੀਂ ਸਰ, ਇਹ ਚੀਜ਼ ਰਿਕਾਰਡ ਹੋ ਰਹੀ ਹੈ।
ਕਈ ਵਾਰੀ ਨੈਟਵਰਕ ਦੀ ਪ੍ਰੋਬਲਮ ਆ ਜਾਂਦੀ ਹੈ।
ਹਾਂ, ਥੋੜਾ ਅੰਦਰ ਇੱਥੇ ਪ੍ਰੋਬਲਮ ਆ ਜਾਂਦੀ ਹੈ,
ਹਾਂਜੀ, ਇੱਥੇ ਹੈ ਨੈਟਵਰਕ ਦੀ ਪ੍ਰੋਬਲਮ ਤੇ ਹਾਂਜੀ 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 ਬਿਲਕੁਲ।
ਜੈਮਰ ਵਗੈਰਾ ਲੱਗੇ ਹੁੰਦੇ ਨਾ ਆਸ ਪਾਸ।
ਹੁਣ ਨੈਟਵਰਕ ਦੀ ਪ੍ਰੋਬਲਮ ਹੈ ਜੀ ਕਿ ਨਹੀਂ ਹੈ? ਹਲੇ ਵੀ ਹੈ, ਇੱਥੇ ਵੀ ਹੈ। ਹੈਂ, ਵੇਟ ਕਰੋ ਥੋੜੇ ਜਿਹਾ, ਇੱਥੇ
ਨਹੀਂ, ਉਹ ਪਾਰਟ ਗਿਆ ਨਹੀਂ ਆਪਣਾ ਕਿ ਰਿਕਾਰਡਡ ਹੈ?
ਲਾਈਵ ਚੱਲ ਰਿਹਾ ਬ੍ਰਦਰ, ਇੱਕ ਮਿੰਟ।
ਉਹ ਲਾਈਵ ਹੈ।
ਹਾਂਜੀ, ਕਿਉਂਕਿ ਕਿਤੇ ਨਾ ਕਿਤੇ ਨੈਟਵਰਕ ਦੀ ਪ੍ਰੋਬਲਮ ਆ ਜਾਂਦੀ ਹੈ। ਚੱਲ ਰਹੀ।
ਮੇਰਾ ਇਹ ਮੇਰਾ ਹੈ
ਕੋਈ ਵੀ ਦੇ ਦਿਓ। ਕਿਹੜਾ ਹੈ ਤੁਹਾਡਾ?
ਜੀਓ ਦਾ।
ਜੀ ਬਿਲਕੁਲ, ਚਲੋ ਹੁਣ ਨੈਟਵਰਕ ਆ ਗਿਆ, ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਜਾਂਦੀ ਹੈ। ਸੋ ਇਸ ਥਾਂ ਦਾ ਜਿਹੜਾ ਮੇਨ ਮਸਲਾ ਹੈ, ਤੁਸੀਂ ਕਹਿ ਰਹੇ ਸੀਗੇ ਵੀ ਨਗਰ ਨਿਗਮ ਦੇ ਵਿੱਚ ਮਿਸਟਰ ਪਵਨ ਜੇਈ ਨੇ ਜਾਂ ਐਸਡੀਓ ਸਾਹਿਬ ਨੇ, ਉਹਨਾਂ ਦਾ ਕੀ ਕਹਿਣਾ?
ਸਰ, ਉਹਨਾਂ ਦਾ ਆਹ ਕਹਿਣਾ ਕਿ ਇੱਥੇ ਕੋਈ ਐਸਟੀਮੇਟ ਨਹੀਂ ਤਿਆਰ ਹੋਇਆ, ਕੋਈ ਸੀਵਰੇਜ ਨਹੀਂ ਪਿਆ, ਇਹ ਟਾਊਨਸ਼ਿਪ ਦੇ ਅਧੀਨ ਨਹੀਂ ਆਉਂਦਾ ਏਰੀਆ, ਇਹ ਆਪੇ ਵਸੇ ਏਰੀਆ, ਜੇ ਤੁਸੀਂ ਛੱਡਣਾ ਚਾਹੁੰਦੇ ਹੋ ਛੱਡ ਦਿਓ। ਮੈਂ ਕਿਹਾ ਸਰ ਮੈਂ ਤਾਂ ਵਾਪਸ ਲੈ ਰਿਹਾ, ਮੈਂ ਬਾਉਂਡਰੀ ਇੱਥੇ ਨਹੀਂ ਸੀਗੀ। ਮੇਰੇ ਫਾਦਰ ਸਾਹਿਬ ਨੇ 2013 ਤੇ ਉਹ ਪਹਿਲਾਂ ਦੀ ਗੱਲ ਹੈਗੀ, I think 2009 ਦੇ ਆਸ-ਪਾਸ, ਜੋ ਇੱਥੇ ਸੀਵਰੇਜ ਸੌਰੀ ਡਰੇਨੇਜ ਪੁਆਇੰਟ ਪਏ ਹੈ। ਤੁਸੀਂ ਆਹ ਦੇਖੋਗੇ, ਇੱਥੇ ਤੁਸੀਂ ਕੈਮਰਾ ਲਗਾਓਗੇ ਸਰ, ਇੱਥੇ ਖਾਲ ਜਾ ਰਿਹਾ, ਉਹ ਡਰੇਨੇਜ ਕਿਤੇ ਜਾਊਗੀ ਨਾ ਸਵਿਮਿੰਗ ਪੂਲ ਦੀ, ਜਦੋਂ ਇੱਥੇ ਸੀਵਰੇਜ ਨਹੀਂ ਪਿਆ, ਉਹ ਖਾਲ ਦੇ ਵਿੱਚ ਜਾਊਗਾ ਪਾਣੀ ਸਰ। ਹਾਂਜੀ, ਹੁਣ ਅਸੀਂ ਆਪੇ ਅੰਦਰ।
ਓਕੇ, ਇੱਥੇ ਸੀਵਰੇਜ ਹੈ ਨਹੀਂ ਕਿਤੇ?
ਨਹੀਂ ਸਰ, ਇੱਥੇ ਸੀਵਰੇਜ ਨਹੀਂ ਪਿਆ ਸੀਗਾ। ਕਾਰਨ ਕੀ ਹੈ ਸਰ, ਇਹ ਪ੍ਰਾਈਵੇਟ ਮਲਕੀਅਤ ਸੀ ਸਰ। ਇਹ ਗੱਲ ਨੋਟਡ ਹੈ, ਐਕਸੀਐਨ ਸਾਹਿਬ ਨੂੰ ਵੀ ਪਤਾ ਸਰ, ਐਮਟੀਪੀ ਬੁੱਟਰ ਸਾਹਿਬ ਨੂੰ ਵੀ ਪਤਾ, ਰਜਿੰਦਰ ਕੁਮਾਰ ਜੀ ਨੂੰ ਵੀ ਪਤਾ, ਤੇ ਉਹਨਾਂ ਨੂੰ ਆਹ ਵੀ ਪਤਾ ਇੱਥੇ ਨਿਸ਼ਾਨਦੇਹੀ ਨਹੀਂ ਹੋ ਸਕਦੀ, ਇਹ ਮਿਨ ਨੰਬਰ ਖਸਰੇ ਦੀ ਨਿਸ਼ਾਨਦੇਹੀ ਬੰਦ ਹੈ, ਮੁਰੱਬਾ ਬੰਦੀ ਨਹੀਂ ਹੁੰਦੀ ਸਰ ਇਹਦੀ।
ਜੀ।
ਹਾਂਜੀ।
ਸੋ ਮੈਨੂੰ ਦੇਖੋ, ਮੇਰਾ ਤਾਂ ਮਕਸਦ ਇਹ ਸੀਗਾ ਵੀ ਯਾਰ ਇੱਥੇ ਕੋਈ ਰੌਲਾ ਨਾ ਪਵੇ। ਐਕਚੁਅਲ ਦੇ ਵਿੱਚ ਇਹ ਕਹਿੰਦੇ ਨੇ ਵੀ ਸਾਡੀ ਆਪਣੀ ਮਲਕੀਅਤ ਹੈ, ਪਰ ਮੈਨੂੰ ਇਹ ਹੈ ਵੀ ਦੇਖੋ ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰ ਸਕਦਾ ਕਿਸੇ ਵੀ ਗੱਲ ਦਾ, ਪਰ ਮੈਂ ਹਾਂ ਪਲੀਜ਼ ਫੈਕਟ ਤੁਸੀਂ ਤੁਹਾਡੇ ਕੋਲ ਹਾਰਡ ਕਾਪੀ ਹੈਗੀ ਤਾਂ ਦਿਖਾ ਦਿਓ ਫੋਨ 'ਚ ਤਾਂ।
ਚਲੋ ਮੈਂ ਫੈਕਟ ਦਿਖਾ ਸਕਦਾ। ਹਾਂਜੀ ਸਰ, ਫੋਨ 'ਚ ਵਿਜ਼ੀਬਲ ਨਹੀਂ ਹੋਣੀ ਸਰ।
ਹਾਂ, ਨਹੀਂ ਵਿਜ਼ੀਬਲ ਨਹੀਂ ਹੋਣੀ।
ਚਲੋ ਮੈਂ
ਤਾਂ ਦੇਖੋ ਇਹੀ ਹੈ ਵੀ ਆਪਾਂ ਨੂੰ ਹੁੰਦਾ ਯਾਰ ਵੀ ਰੌਲਾ ਨਾ ਪਵੇ, ਹਨਾ, ਸਹਿਚਾਰ ਸਾਰਿਆਂ ਨਾਲ ਹੀ ਹੁੰਦਾ। ਸੋ ਇਸ ਕਰਕੇ ਇਹ ਵੀ ਯਾਰ ਕਿਉਂ, ਕਾਹਦੇ ਵਾਸਤੇ ਇਹ ਜੇ ਜਗ੍ਹਾ ਗਲੀ ਦੀ ਹੈ ਤਾਂ ਗਲੀ ਕਿਸੇ ਨਾ ਕਿਸੇ ਨਕਸ਼ੇ 'ਚ ਤਾਂ ਬੋਲਦੀ ਹੋਣੀ ਆ। ਪੁੱਛ ਲੈਂਦੇ ਇਹਨਾਂ ਨੂੰ ਵੀ ਕਿਸੇ ਨਕਸ਼ੇ 'ਚ ਬੋਲਦੀ ਹੈ ਗਲੀ 13 ਨੰਬਰ। ਇੱਕ ਮੈਨੂੰ ਇਹ ਦੱਸੋ ਵੀ ਇਹ ਜਿਹੜੀ ਗਲੀ ਹੈ ਇਹ ਕਿਸੇ ਨਕਸ਼ੇ ਦੇ ਵਿੱਚ ਬੋਲਦੀ ਹੈ ਕਿਤੇ ਵੀ, ਜਿਵੇਂ ਹੁਣ ਹੋਰ ਗਲੀਆਂ ਨੇ?
ਹਾਂਜੀ ਸਰ। ਨਹੀਂ ਸਰ, ਤੁਸੀਂ ਮੈਂ ਤੁਹਾਨੂੰ ਗੱਲ ਦੱਸਦਾ, ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ, ਡਾਕੂਮੈਂਟ ਸਾਰੇ ਦਿਖਾਣੇ ਆ।
ਜੀ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ
ਦੇਖੋ ਕਿਤੇ ਤਾਂ ਗੱਲ ਆਪਾਂ ਨੂੰ ਦੱਸਣੀ ਪੈਣੀ ਆਪਣੀ। ਆਹ ਵੰਦਨਾ ਜੀ ਆਪਦਾ ਦੇਖੋ ਆਪਦਾ ਪੱਖ ਰੱਖਣਗੇ। ਮੈਂ ਹੁਣ ਦੇਖੋ ਮੈਂ ਤਾਂ ਅੱਗੇ ਜਾ ਕੇ ਪੇਸ਼ ਹੋਣਾ ਹੈਗਾ ਅਫਸਰਾਂ ਮੂਹਰੇ, ਆਪਦੀ ਪ੍ਰੋਬਲਮ ਰੱਖਣੀ ਹੈ।
ਹਾਂ, ਕੋਈ ਬਿਲਕੁਲ ਜੀ, ਕੋਈ ਗੱਲ ਨਹੀਂ।
ਮੇਰੇ ਮਦਰ ਦੀ ਨਾਮ 'ਤੇ ਮਲਕੀਅਤ ਹੈ ਇਹਦੀ, ਮੈਂ ਟ੍ਰਾਂਸਫਰ ਕਰ ਚੁੱਕਿਆ ਸੀ ਵਾਪਸ ਮੇਰੇ ਮਦਰ ਨੂੰ, ਕਿਉਂਕਿ ਉਹਨਾਂ ਨੇ ਕਿਤੇ ਹੋਰ ਆਪਦਾ ਚਲੋ ਖਰਚ ਖਾਨਗੀ ਵਾਸਤੇ ਚਾਹੀਦੇ ਸੀ ਉਹਨਾਂ ਨੂੰ ਪੈਸੇ।
ਮੈਨੂੰ ਮੈਨੂੰ
ਤੇ ਸਰ ਆਹ ਮੌਕਾ ਰਿਪੋਰਟ ਹੈ ਆਪਣੀ,
ਕੀ ਹੈ ਇਹਦੇ ਵਿੱਚ, ਕੀ ਹੈ
ਇਹ ਹੈ ਜੀ ਵਿਜੇ ਭਠੇਜਾ ਸ਼੍ਰੀ ਵਿਧਵਾ ਸ਼੍ਰੀ ਸਤਪਾਲ ਭਠੇਜਾ, ਤੁਸੀਂ ਪੜ੍ਹ ਲਓ ਸਰ।
ਇਹ? ਹਾਂ ਬੋਲੋ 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 ਬੋਲੋ, ਕੋਈ ਗੱਲ ਨਹੀਂ।
ਇਹ ਪੁੱਤਰ ਸ਼੍ਰੀ ਹੰਸਰਾਜ ਦੇ ਨਾਮ ਖੇਵਟ ਨੰਬਰ 233/199 ਸਾਲਮ ਖਾਤਾ ਨੰਬਰ 722 ਵਿੱਚ ਮਾਲ ਰਿਕਾਰਡ ਮੁਤਾਬਕ ਬਚਦੇ ਯੋਗ ਰਕਬੇ ਦੀ ਮਾਲਕੀ ਤਸਦੀਕ ਕਰਵਾਉਣ ਅਤੇ ਮੌਕਾ ਰਿਪੋਰਟ ਕਰਵਾਉਣ ਸੰਬੰਧੀ ਨਿਰਮਲਤਾ ਸਹਿਤ ਬੇਨਤੀ ਹੈ ਕਿ ਨਾਮ ਪਰ ਵਾਕਿਆ ਰਕਬਾ ਜ਼ਿਲ੍ਹਾ ਬਠਿੰਡਾ ਖੇਵਟ ਨੰਬਰ ਇੰਨਾ ਤੇ ਖਾਤਾ ਨੰਬਰ 722 ਵਿੱਚ ਯੋਗ ਬਚਦਾ, ਕਿਰਪਾ ਕਰਕੇ ਇਹਦੀ ਮਾਲਕੀ ਤਸਦੀਕ ਦੱਸੀ ਜਾਵੇ ਕਿੰਨਾ ਇਹਨਾਂ ਕੋਲ ਰਕਬਾ ਬੋਲਦਾ ਇਸ ਖਾਤੇ 'ਚ। ਉਹ ਕਹਿੰਦੇ ਹੈ ਜੀ ਤੁਹਾਡੇ ਖਾਤੇ 'ਚ 700 400 4 ਕਨਾਲ 14 ਮਰਲੇ ਦੇ ਵਿੱਚੋਂ ਅਸਰ ਮੈਂ ਹਾਂਜੀ 4 ਕਨਾਲ 14 ਮਰਲੇ ਵਿੱਚੋਂ 3 ਕਨਾਲ 4 ਮਰਲਾ ਤੇ 1 ਕਨਾਲ
ਦਿਖਾਓ।
ਇੱਕ ਕਨਾਲ ਕੁਛ ਗਜ ਇਹ ਆਪਣਾ ਬਹਿ ਹੋ ਚੁੱਕਿਆ ਹੈ ਤੇ ਪਿੱਛੇ ਇਹਨਾਂ ਕੋਲੇ 9 ਮਰਲੇ ਦੀ ਜੋ ਹੈ 4 ਕਨਾਲ 5 ਮਰਲਾ ਸੇਲ ਆਊਟ ਹੋ ਚੁੱਕਿਆ। ਪਿੱਛੇ ਆਬਵੀਅਸਲੀ ਰਿਮਾਈਂਡਰ 9 ਮਰਲੇ ਤੇ 1.29 ਸਰਸਾਈ ਗਜ ਰਹਿ ਗਿਆ। ਉਹਦਾ ਆਪਣੇ ਕੋਲੇ ਰਿਕਾਰਡ ਵੀ ਹੈਗਾ ਸਾਰਾ।
ਨਹੀਂ, ਮੈਂ ਇੱਕ ਸਵਾਲ ਤੁਹਾਨੂੰ ਇਹ ਕੀਤਾ ਸੀ ਵੀ ਜਿਵੇਂ ਗਲੀਆਂ ਨੇ 1 2 3 4 5 6 7 8 9 10।
ਸਰ, ਉਹ ਜਿਨ੍ਹਾਂ ਨੇ ਛੱਡੀਆਂ ਸਰ, ਉਹਨਾਂ ਦੇ ਗਲੀਆਂ ਬਣ ਗਈਆਂ ਨਾ ਸਰ, ਅਸੀਂ ਛੱਡਿਆ ਨਹੀਂ ਸੀ। ਕਾਰਪੋਰੇਸ਼ਨ ਨੇ ਗਲੀ ਇੱਥੇ ਬਣਾਈ ਕਿਉਂ ਨਹੀਂ ਅੱਜ ਤੱਕ? ਖੜਬੰਜਾ ਕਿਉਂ ਨਹੀਂ ਲਗਾਇਆ? ਇਹ ਕਹਿੰਦੇ ਖੜਬੰਜਾ ਤੁਸੀਂ ਪਟਾਤਾ।
ਕੌਣ ਕਹਿੰਦੇ?
ਇਹਨਾਂ ਦਾ ਇਲਜ਼ਾਮ ਹੈ। ਫਿਰ ਕਹਿੰਦੇ ਜੀ ਬੋਰਡ ਤੁਸੀਂ ਪਟਾਤਾ, ਬੋਰਡ ਇਹਨਾਂ ਨੇ ਆਪੇ ਲਗਵਾ ਲਿਆ। ਮੈਂ ਜਾ ਕੇ ਕਾਰਪੋਰੇਸ਼ਨ ਪੁੱਛਿਆ
ਨਹੀਂ ਦੇਖੋ, ਖੜਵੰਜਾ ਬੰਦਾ ਆਪ ਨਹੀਂ ਪਟਵਾ ਸਕਦਾ, ਬੋਰਡ ਨਹੀਂ ਪਟਵਾ ਸਕਦਾ।
ਸਰ, ਉਹ ਤਾਂ ਮੈਨੂੰ ਵੀ ਪਤਾ ਸਰ, ਇਹ ਮੇਰੇ ਬਾਰੇ ਇਲਜ਼ਾਮ ਲਗਾ ਰਹੇ ਆ ਸਰ।
ਦੇਖੋ,
ਮੈਂ ਕਿਹਾ ਮੈਂ ਕਿਵੇਂ ਪਟਵਾਨਾ ਤਾਂ ਮੇਰੇ ਤੇ 420 ਦਾ ਪਰਚਾ ਕਰ ਦਿਓ ਸਰ, ਤੇ ਖੜਬੰਜਾ ਮੈਂ ਪਟਵਾਇਆ। ਉਸ ਤੋਂ ਬਾਅਦ ਸਰ
ਨਹੀਂ, ਉਹ ਤਾਂ ਮੇਰੀ ਗੱਲ ਸੁਣੋ, ਜੇ ਖੜਵੰਜਾ ਲੱਗਿਆ ਤਾਂ ਉਹ ਕਮੇਟੀ ਦੇ ਡਾਕੂਮੈਂਟੇਸ਼ਨ 'ਚ ਤਾਂ ਹੋਏਗਾ ਨਾ ਵੀ ਇਹ ਹੈ ਡਾਕੂਮੈਂਟਸ ਦੇ ਵਿੱਚ।
ਹਲੋ ਸਰ, ਇਹ ਰਿਪੋਰਟ ਹੈ ਤਹਿਸੀਲਦਾਰ ਤੇ ਪਟਵਾਰੀ, ਹਲਕਾ ਪਟਵਾਰੀ ਵੱਲੋਂ ਸ਼੍ਰੀ ਰਸ਼ਪਾਲ ਜੀ ਤੇ ਆਪਣਾ ਤਹਿਸੀਲਦਾਰ ਮੈਮ ਵੱਲੋਂ। ਆ ਜੀ 9 ਮਰਲਾ ਆਪਣਾ ਜਿਹੜਾ ਬੱਚਾ, ਇਹ ਤਹਿਸੀਲਦਾਰ ਦੀ ਹੈਂਡ ਰਾਈਟਿੰਗ ਹੈ, ਜਿੰਨਾ ਵਿਕ ਗਿਆ, ਜਿੰਨਾ ਬਚ ਗਿਆ, ਜਿੰਨਾ ਆਪਣੇ ਖਾਤੇ 'ਚ ਹੈਗਾ। ਠੀਕ ਹੈ ਸਰ ਸ਼ਮਿੰਦਰ ਜੀ, I think ਦਰਸ਼ਕਾਂ ਨੂੰ ਸਾਰੀ ਪ੍ਰੋਬਲਮ ਸਮਝ ਆ ਗਈ ਹੋਣੀ ਹੈ।
ਨਹੀਂ ਦੇਖੋ, ਇਹੀ ਹੈ ਮੇਰੀ
ਦੀਵਾਰਾਂ ਕਦੇ ਡਿਫਾਈਨ ਨਹੀਂ ਕਰਦੀਆਂ ਸਰ ਮਲਕੀਅਤ ਨੂੰ, ਖੇਤਾਂ ਦੀਆਂ ਦੀਵਾਰਾਂ ਨਹੀਂ ਹੁੰਦੀਆਂ ਹੈਗੀਆਂ ਸਰ। ਹੁਣ ਉੱਥੇ ਕੋਈ ਬੰਦਾ ਆ ਕੇ ਕੁਛ ਆਪਦਾ ਪਾ ਲੇ, ਉਹ ਕਹੂਗਾ ਤੁਸੀਂ ਤਾਂ ਸਾਂਝੀ ਛੱਡੀ ਸੀ। ਇਸ ਤਰ੍ਹਾਂ
ਇਹਨੂੰ ਥੋੜਾ ਗੌਰ ਨਾਲ ਦੇਖੋ ਜੀ, ਇਹ ਜਿਹੜੀ ਤਹਿਸੀਲਦਾਰ ਸਾਹਿਬ ਵੱਲੋਂ ਹੈ, ਕਿਉਂਕਿ ਇਹ ਪ੍ਰੂਫ ਹੋਣਗੇ ਹਰ ਬੰਦੇ ਦੇ, ਇਸ ਧਿਰ ਦਾ ਵੀ ਤੇ ਦੂਸਰੇ ਧਿਰ ਦਾ ਵੀ, ਕਿਉਂਕਿ ਜਿਹੜੀ ਚੀਜ਼ ਦੇਖੋ ਗੱਲ ਇਹੀ ਹੈ ਨਾ, ਉਹ ਕਹਿ ਸਕਦੇ ਹੋਣਗੇ।
ਨਹੀਂ।
ਦੇਖੋ ਮੈਂ ਤਾਂ ਦੇਖੋ ਕਲੀਅਰ ਹੈ ਬ੍ਰਦਰ, ਵੀ ਮੈਨੂੰ ਇਹ ਹੁੰਦਾ ਵੀ ਦੋਨਾਂ ਦੇ
ਮੈਂ ਦਰਸ਼ਕਾਂ ਨੂੰ ਗੂਗਲ ਮੈਪਸ ਦਾ ਮੈਪ ਦਿਖਾਵਾਂ, ਇੱਥੇ 13 ਨੰਬਰ ਦਾ ਕੋਈ ਸ਼ਬਦ ਨਹੀਂ ਆਇਆ ਅੱਜ ਤੱਕ। ਕਿਉਂ ਨਹੀਂ ਆਇਆ? ਗਲੀਆਂ ਜਾਂ ਤਾਂ ਇਕੱਠੀਆਂ ਪੈਂਦੀਆਂ, 13 ਨੰਬਰ ਤੇ ਤੋਂ ਪਹਿਲਾਂ 12 ਨੰਬਰ ਤੇ 15 ਨੰਬਰ ਕਿਵੇਂ ਪੈ ਗਈ?
ਤੁਸੀਂ ਇੱਕ ਵਾਰੀ ਇਦਾਂ ਕਰੋ ਵੀ ਡਾਕੂਮੈਂਟਸ ਦਿਖਾਓ।
ਮੈਂ ਡਾਕੂਮੈਂਟ ਦਿਖਾਣਾ ਸਰ ਤੁਹਾਨੂੰ ਪੂਰੇ।
ਗੱਲ ਹਮੇਸ਼ਾ ਡਾਕੂਮੈਂਟਸ ਬੋਲਦੇ ਹੁੰਦੇ ਨੇ, ਕਦੀ ਵੀ ਮੇਰੇ ਤੇਰੇ ਕਹਿਣ ਨਾਲ ਮੈਂ ਤਾਂ ਕਹੂੰਗਾ ਸਾਰਾ ਹਿੰਦੁਸਤਾਨ ਦੀ ਰਜਿਸਟਰੀ ਮੇਰੇ ਨਾਂ ਤੇ, ਤੇ ਮੇਰਾ ਤਾਂ ਨਹੀਂ ਨਾ ਹੋ ਜਾਊਗਾ, ਹਨਾ? ਸੋ ਇਹ ਹੁੰਦਾ ਵੀ ਉਹਦੀ ਅੱਗੋਂ ਰਜਿਸਟਰੀ ਜਿਹੜੀ ਹੈ ਉਹ ਕੀ ਕਹਿੰਦੇ ਹੁੰਦਾ, ਉਸ ਤੋਂ ਬਾਅਦ ਕੀ ਹੁੰਦਾ ਹੁੰਦਾ? ਇੱਕ ਮਿੰਟ, ਇੰਤਕਾਲ, ਯੈਸ, ਇੰਤਕਾਲ ਹੋਇਆ ਹੋਣਾ ਚਾਹੀਦਾ ਹੈ।
ਇੰਤਕਾਲ ਵੀ ਹੈ ਸਰ, ਇੰਤਕਾਲ ਮੇਰੇ ਕੋਲ ਹੈਗਾ ਸਰ।
ਯੈਸ, ਹਾਂਜੀ।
ਇੰਤਕਾਲ 2360 ਤੇ 2361, ਇਹਦੇ ਵਿੱਚ ਜ਼ਿਕਰ ਵੀ ਹੈ ਉਸ ਰਿਪੋਰਟ 'ਚ।
ਅੱਛਾ, ਇਸ ਜਗ੍ਹਾ ਦਾ ਇੰਤਕਾਲ ਤੁਹਾਡੇ ਨਾਂ ਤੇ ਹੋਇਆ ਹੋਇਆ?
ਹਾਂਜੀ, ਤੇ ਸਰ ਇਸ ਜਗ੍ਹਾ ਦਾ ਤਤੀਮਾ ਜਿਹੜਾ ਇੰਤਕਾਲ ਹੈ ਉਹ ਆਬਵੀਅਸਲੀ ਆ ਨੌ ਮਰਲੇ ਇੱਧਰ ਹੀ ਹੈ ਸਰ, ਹਵਾ 'ਚ ਤਾਂ ਨਹੀਂ ਹੋਣਗੇ ਨਾ ਜ਼ਮੀਨ।
ਹਾਂ, ਨਹੀਂ, ਮੈਂ ਦੇਖੋ ਬ੍ਰਦਰ, ਗੱਲ ਇਹ ਨਹੀਂ ਹੈਗੀ
ਨਹੀਂ ਸਰ, ਇਹਨਾਂ ਦਾ ਕਹਿਣਾ ਤੁਹਾਡੇ ਨੌ ਮਰਲੇ ਇੱਥੇ ਨਹੀਂ, ਇੱਥੇ ਹਨ। ਇਹਦਾ ਖਾਤਾ 723 ਨੰਬਰ ਬਣਿਆ ਹੋਇਆ ਸਰ, ਇਹ ਰਿਪੋਰਟ ਵਿੱਚ ਲਿਖਿਆ ਹੋਇਆ ਸੀ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੂੰ 534820 UID number ਨਾਮ ਤੇ ਕੰਪਲੇਂਟ ਗਈ ਹੋਈ ਹੈ। ਪਲੱਸ ਦੇਖੋ, ਜਿਹੜਾ ਇਹਨਾਂ ਦਾ ਮਿਸਬਿਹੇਵ ਕਰਨਾ ਉਹ ਜਮਾਂ ਗਲਤ ਹੈ। ਸਾਡੇ ਮਜ਼ਦੂਰ ਕੱਲ੍ਹ ਕੰਮ ਕਰ ਰਹੇ ਸੀ ਸਰ, ਇਹਨਾਂ ਨੇ ਆ ਕੇ ਉਹਨਾਂ ਦਾ ਹੱਥ ਫੜਿਆ, ਇਹਨਾਂ ਦੇ ਬਾਊਂਸਰਾਂ ਨੇ, ਜੋ ਵੀ ਵਟਐਵਰ।
ਕਿਸ
ਚਲੋ ਮੇਰੇ ਰਿਲੇਟਿਵਸ ਉਦੋਂ ਪਹੁੰਚ ਗਏ, ਤੇ ਉਹ ਰਿਲੇਟਿਵਸ ਨੂੰ ਬੰਦਾ ਕਿਉਂ ਬੁਲਾਉਂਦਾ ਰਿਸ਼ਤੇਦਾਰੀ ਨੂੰ? ਕਿਉਂ? ਕਿਉਂਕਿ ਜਦੋਂ ਆਪਾਂ ਦੁੱਖ 'ਚ ਹੁੰਦੇ ਹਾਂ, ਇਹ ਕਹਿੰਦੇ ਹਨ ਜੀ ਤੁਸੀਂ ਸਾਡੇ ਨਾਲ ਸਲਾਹ ਕਰ ਲਓ। ਅਸੀਂ ਸਲਾਹ ਕਰ ਲਾਂਗੇ, ਜੇ ਇਹਨਾਂ ਨੇ ਖਰੀਦਣੀ ਹੈ ਖਰੀਦ ਲੈਣ, ਕਿਉਂਕਿ 13 ਨੰਬਰ ਗਲੀ ਐਗਜ਼ਿਸਟ ਹੀ ਨਹੀਂ ਕਰਦੀ। ਆਬਵੀਅਸਲੀ ਇਹ ਡਿਫੰਕਟ ਜਾਂ ਐਡਹੌਕ ਕਹਿ ਲਓ ਤੁਸੀਂ।
ਇੱਕ ਐਡ ਹੌਕ ਗਲੀ ਹੈ।
ਨਗਰ ਨਿਗਮ ਜਿਹੜਾ, ਮੈਂ ਉਹੀ ਕਹਿੰਦਾ, ਫਿਰ ਉੱਥੇ ਗੱਲ ਆਉਂਦੀ ਹੈ, ਨਗਰ ਨਿਗਮ ਕੀ ਕਹਿੰਦਾ, ਕੀ ਨਹੀਂ ਕਹਿੰਦਾ।
ਤੁਸੀਂ ਨਗਰ ਨਿਗਮ ਦਾ ਬਿਆਨ ਲੈ ਲਓ ਸਰ, ਐਸਡੀਓ ਸਾਹਿਬ ਦਾ ਸਭ ਦਾ।
ਤੁਸੀਂ ਕਹਿੰਦੇ ਹੋ ਵੀ ਬੁੱਟਰ ਸਾਹਿਬ ਨੂੰ ਫੋਨ ਲਾ ਲਓ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ, ਜਾਂ ਤੁਸੀਂ
ਉਹ ਕਹਿੰਦੇ ਨਿਸ਼ਾਨਦੇਹੀ ਨਹੀਂ ਹੋ ਸਕਦੀ, ਅਸੀਂ ਮਲਕੀਅਤ ਦਾ ਦਾਅਵਾ ਨਹੀਂ ਦੇ ਸਕਦੇ। ਹਾਂਜੀ, ਤੁਹਾਡੀ ਜਗ੍ਹਾ ਤੁਸੀਂ ਬਣਾਓ, ਡਾਕੂਮੈਂਟਸ ਲੈ ਕੇ ਆਓ।
ਸਰ ਮੈਂ ਸਿਰਫ ਉਹਨਾਂ ਨੂੰ ਇੰਨਾ ਪੁੱਛਣਾ ਹੈ ਵੀ ਇਹ ਜਿਹੜੀ ਜਗ੍ਹਾ ਹੈ, ਇਸ ਜਗ੍ਹਾ ਦੇ ਉੱਤੇ ਗਲੀ ਹੈਗੀ ਹੈ ਕਿ ਨਹੀਂ ਹੈਗੀ। ਜੇ ਗਲੀ ਹੋਊਗੀ ਤਾਂ ਉਹ ਦੱਸਣਗੇ ਵੀ ਹਾਂਜੀ ਸਾਡੀ ਜਗ੍ਹਾ ਹੈ। ਗੱਲ ਨੂੰ ਅੰਡਰਸਟੈਂਡ ਕਰ ਰਹੇ ਹੋ?
ਸਰ, ਉਹਨਾਂ ਨੇ ਰਿਪੋਰਟ ਦਿੱਤੀ ਹੋਈ ਹੈ, ਨੋਟਿੰਗ ਦਿੱਤੀ ਹੋਈ ਹੈ। ਕਹਿੰਦੇ ਨਿਸ਼ਾਨਦੇਹੀ ਦਾ ਕੰਮ ਮਾਲ ਵਿਭਾਗ ਦਾ, ਤੁਸੀਂ ਤੁਹਾਡੀ ਜਗ੍ਹਾ ਤੁਹਾਨੂੰ ਪਤਾ ਹੋਊਗੀ ਕਿੱਥੇ ਹੈ।
ਹੂੰ
ਦੇਖੋ, ਨਗਰ ਨਿਗਮ ਨੂੰ ਤਾਂ ਨਹੀਂ ਪਤਾ ਨਾ, ਮੈਂ ਤਾਂ ਡਾਕੂਮੈਂਟਸ ਪੇਸ਼ ਕਰਨੇ ਆ, ਆਹ ਮੇਰੀ ਜਗ੍ਹਾ ਇੱਥੇ ਹੈਗੀ ਹੈ।
ਹੂੰ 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 ਹੂੰ
ਉਹਨਾਂ ਨੇ ਓਨਰਸ਼ਿਪ ਦੇ ਬੇਸ ਤੇ ਇਸ ਜਗ੍ਹਾ ਦਾ ਟੈਕਸ ਵੀ ਲਿੱਤਾ ਹੋਇਆ।
ਹੂੰ
ਜਿਹੜੀ ਜਗ੍ਹਾ ਆਪਣੀ ਮਲਕੀਅਤ ਤੋਂ ਬਾਹਰ ਹੁੰਦੀ ਹੈ ਨਾ ਸਰ, ਚਾਹੇ ਦੀਵਾਰ ਹੋਵੇ ਨਾ ਹੋਵੇ, ਰੱਬ ਨਾ ਕਰੇ ਆਹ ਦੀਵਾਰ ਕੱਲ੍ਹ ਨੂੰ ਢਹਿ ਜੇ, ਹੜ੍ਹ ਆਉਂਦੇ ਆ, ਬਹੁਤ ਸਾਰੀ ਚੀਜ਼ਾਂ ਭੁਚਾਲ ਆਉਂਦੇ ਆ, ਦੀਵਾਰਾਂ ਢਹਿ ਜਾਂਦੀਆਂ।
ਹੂੰ ਹੂੰ
ਕਈ ਵਾਰੀ ਬੰਦਾ ਇੰਡੀਆ 'ਚ ਨਹੀਂ ਹੁੰਦਾ, ਨਹੀਂ ਆ ਪਾਉਂਦਾ ਵਾਪਸ।
ਹਾਂ ਹੂੰ
ਇਹਦਾ ਮਤਲਬ ਆਹ ਥੋੜ੍ਹੀ ਮਤਲਬ ਉਹਦੀ ਜਗ੍ਹਾ ਸਰਕਾਰੀ ਹੋ ਜੂਗੀ ਸਰ।
ਹੂੰ ਹੂੰ
ਮੇਰੇ ਨਾਮ ਤੇ ਜਗ੍ਹਾ 5 ਕਨਾਲ 10 ਮਰਲੇ ਸੀ ਪਹਿਲਾਂ ਮੇਰੇ ਫਾਦਰ ਸਾਹਿਬ ਦੇ ਨਾਂ ਤੇ, ਮੇਰੇ ਮਦਰ ਦੇ ਨਾਂ ਤੇ 4 ਕਨਾਲ 14 ਮਰਲੇ ਹੋ ਗਈ ਉਹਨਾਂ ਦੀ ਡੈਥ ਤੋਂ ਬਾਅਦ।
ਹਾਂ ਹਾਂ ਹੂੰ
ਮਦਰ ਤੋਂ ਬਾਅਦ ਦੇਖੋ ਜੀ, ਉਹਨਾਂ ਨੇ ਮੈਨੂੰ ਦਿੱਤੀ ਥੋੜ੍ਹੀ ਦੇਰ ਵਾਸਤੇ ਆ 5-6 ਸਾਲ ਪਿਛਲੇ, ਮੈਂ ਲੋਨ ਲੈ ਕੇ ਲੋਨ ਭਰ ਵੀ ਦਿੱਤਾ।
ਹੂੰ।
ਹੁਣ ਉਸ ਤੋਂ ਬਾਅਦ ਦੱਸੋ ਕਿ ਕੀ ਡਾਊਟ ਹੋਣਾ ਚਾਹੀਦਾ ਕਿਸੇ ਨੂੰ?
ਚਲੋ ਮਤਲਬ ਮੈਂ ਉਹੀ ਕਹਿੰਦਾ ਵੀ ਮੈਨੂੰ ਤਾਂ ਇਹ ਸੀਗਾ ਵੀ ਚਲੋ ਯਾਰ ਜੇ ਤੁਸੀਂ ਇੱਕ ਵਾਰੀ ਫੋਨ ਲਗਾਓ ਤਾਂ ਆਪਾਂ ਉਹਨਾਂ ਨੂੰ ਪੁੱਛੀਏ ਵੀ ਹਾਂਜੀ ਵੀ ਬ੍ਰਦਰ ਇਹ ਕਿਉਂਕਿ ਇਹ ਜਿਹੜੀ ਇਹ ਜਗ੍ਹਾ ਹੈ, ਜੇ ਗਲੀਆਂ ਨੇ ਤਾਂ ਉਹਨਾਂ ਗਲੀਆਂ ਦੇ ਵਿੱਚ ਪ੍ਰੀਮਿਕਸ ਪਈ ਹੈ, ਉਹਨਾਂ ਗਲੀਆਂ ਦੇ ਵਿੱਚ ਲਾਈਟ ਲੱਗੀਆਂ ਹੋਈਆਂ, ਉਹਨਾਂ ਗਲੀਆਂ ਦੇ ਵਿੱਚ ਸੀਵਰੇਜ ਵੀ ਹੈ।
ਸਭ ਕੁਝ ਵੈਰੀਫਾਈਡ ਹੈ ਸਰ, ਮੈਂ ਲਗਾ ਰਿਹਾ ਸਰ। ਇਹ ਉਹਨਾਂ ਦਾ ਇੱਕ ਦੋਸ਼ ਹੈਗਾ ਕਿ ਖੰਭਾ ਤੁਹਾਡੇ ਥੋੜ੍ਹਾ ਜਿਹਾ 1 ਇੰਚ ਅੰਦਰ ਹੈ। ਮੈਂ ਕਿਹਾ ਤੁਹਾਡੀ ਸਾਈਡ ਦੇ ਅੰਦਰ ਹੈ ਨਾ, ਪਲੱਸ ਉਹ ਤੁਹਾਡੀ ਮਲਕੀਅਤ ਹੈ, ਕਿਉਂਕਿ ਇਹਨਾਂ ਦਾ ਤਾਂ ਆਹ ਕਹਿਣਾ ਆਪਾਂ ਦੀਵਾਰੀ ਕਰਦੇ ਹਾਂ। ਅੱਜ ਤੋਂ 2 ਸਾਲ ਪਹਿਲਾਂ ਇਹਨਾਂ ਨੂੰ ਪ੍ਰੈਸ ਕੀਤਾ, ਉਦੋਂ ਮੇਰੇ ਫਾਦਰ ਸਾਹਿਬ ਦੀ ਚਲੋ ਡੈਥ ਹੋਈ ਸੀ, ਮੈਂ ਆਪਦੇ ਕੰਮਾਂ 'ਚ ਬਿਜ਼ੀ ਸੀਗਾ। ਮੈਂ ਕਿਹਾ ਸਰ ਦੇਖੋ, 1.5 ਲੱਖ ਦਾ ਕੰਮ ਹੈ, ਮੈਂ ਹਲੇ ਬਜਟ ਵੀ ਬਣਾਉਣਾ।
ਕਿਹੜਾ ਖੰਭਾ ਅੰਦਰ ਹੈ?
ਇਹ ਬਿਜਲੀ ਦੇ ਖੰਭੇ ਦੀ ਗੱਲ ਕਰਦੇ ਆ। ਕਹਿੰਦੇ ਤਾਂ ਕਰਕੇ ਜਗ੍ਹਾ ਸਰਕਾਰੀ ਹੋ ਗਈ। ਕਹਿੰਦੇ ਫਿਰ ਸੀਵਰ ਪਿਆ ਹੋਇਆ। ਮੈਂ ਕਿਹਾ ਸੀਵਰ ਸਾਡਾ ਆਪਦਾ ਪਾਇਆ ਹੋਇਆ 2003 'ਚ, ਨਾ ਕਿ ਕਾਰਪੋਰੇਸ਼ਨ ਵੱਲੋਂ। ਮੇਰੇ ਕੋਲ ਇਹਦੀ ਰਿਪੋਰਟ ਵੀ ਹੈਗੀ ਹੈ ਸਰ।
ਨਹੀਂ ਨਹੀਂ ਨਹੀਂ, ਉਹ ਦੇਖੋ ਗੱਲ ਪਤਾ ਕੀ, ਜੇ ਖੰਭਿਆਂ ਦੀ ਗੱਲ ਕਰੀਏ ਤਾਂ ਖੰਭੇ ਤਾਂ ਕਈ ਵਾਰੀ ਪਲਾਟਾਂ ਦੇ ਵਿੱਚ ਵੀ ਹੁੰਦੇ ਆ, ਖੇਤਾਂ ਦੇ ਵਿੱਚ ਦੀ ਵੀ ਟੱਪਦੇ ਆ।
ਖੇਤਾਂ ਦੇ ਵਿੱਚ ਵੀ ਲੰਘਦੇ ਆ ਜੀ।
ਦੇਖੋ ਇਹ ਗੱਲ ਬੜੀ ਨਾ, ਇਹ ਨਹੀਂ ਹੁੰਦੀ ਗੱਲ।
ਹਾਂਜੀ ਸਰ, ਮੇਰੇ ਸਰ ਫਰੈਂਡ ਕੋਲੇ ਉੱਥੇ ਸਵਾ ਕਿੱਲਾ, ਇੱਕ ਕਨਾਲ, 10 ਕਨਾਲ ਦੀ ਜ਼ਮੀਨ ਸੀਗੀ, ਪਲਾਟ ਸੀ, ਉਹਦੇ ਵਿੱਚ ਦੋ ਖੰਭੇ ਜਾ ਰਹੇ ਸੀ। ਹੁਣ ਦੱਸੋ ਉਹ ਜਗ੍ਹਾ ਸਰਕਾਰੀ ਹੋ ਜੂਗੀ? ਉਹ ਜਗ੍ਹਾ ਦੀ 6 ਵਾਰੀ ਰਜਿਸਟਰੀ ਹੋ ਗਈ, ਖੇਤੀ ਵੀ ਕਰ ਰਹੇ ਆ, ਗਿਰਦੌਰੀ ਵੀ ਹੋ ਰਹੀ ਹੈ। ਗਿਰਦੌਰੀ ਪ੍ਰਾਈਵੇਟ ਜਗ੍ਹਾ ਦੀ ਹੁੰਦੀ ਹੈ ਕਿ ਦੂਜੀ ਦੀ ਆਪਣੇ ਦੀ ਸਰਕਾਰੀ ਜਗ੍ਹਾ ਦੀ?
ਚਲੋ ਤੁਸੀਂ ਉਹਨਾਂ ਨੂੰ ਫੋਨ ਲਗਾਓ ਵੀ ਯਾਰ ਆਪਾਂ ਇਹ ਪੁੱਛ ਲਈਏ ਵੀ ਹੈ ਕੀ ਹੈ। ਜਿਹੜੀ ਰਹੀ ਗੱਲ ਖੰਭਿਆਂ ਦੀ, ਤਾਂ ਖੰਭਿਆਂ ਦਾ ਤਾਂ ਇਹ ਹੁੰਦਾ ਹੁੰਦਾ ਵੀਰ ਵੀ ਆਪਾਂ ਸ਼ਹਿਰ ਦੇ ਵਿੱਚ ਵੀ ਜਦੋਂ ਜਾਂਦੇ ਹਾਂ, ਬਿਲਕੁਲ ਨੁੱਕਰਾਂ ਦੇ ਉੱਤੇ ਆਪਾਂ ਜਿਹੜੀ ਇਹ ਸਾਡੀ ਚਾਰ ਦੀਵਾਰੀ ਹੋਈ ਹੋਈ ਹੁੰਦੀ ਹੈ, ਜਾਂ ਪਤਾ ਹੀ ਹੈ ਤੁਹਾਨੂੰ ਸਾਰਾ ਕੁਝ ਕੀ ਕੀ ਕੁਝ ਹੋ ਰਿਹਾ। ਸੋ ਹਾਂਜੀ, ਤਾਂ ਮੈਨੂੰ ਇਹ ਹੈ ਵੀ ਆਪਾਂ ਇੱਕ ਵਾਰੀ ਇਹ ਪੁੱਛੀਏ ਵੀ ਕੀ ਇਹ ਗਲੀ ਹੈ ਜਿਹੜੀ ਐਗਜ਼ਿਸਟ ਕਰਦੀ ਹੈ ਜਾਂ ਨਹੀਂ ਕਰਦੀ।
ਹਾਂਜੀ ਸਰ, ਮੈਂ ਉਹਨਾਂ ਨੂੰ ਕਾਲ ਟਰਾਈ ਕਰ ਲੈਣਾ, ਕਿਉਂਕਿ ਆਫਿਸ ਦਾ ਟਾਈਮ ਹੈ ਇਸ ਵੇਲੇ, ਹੋਰ ਵੀ ਇੰਪੋਰਟੈਂਟ ਵਿਸ਼ੇ ਹੁੰਦੇ ਆ, ਨਕਸ਼ੇ ਪਾਸ ਕਰਾਉਣਾ ਉਹਨਾਂ ਦੀ ਡਿਊਟੀ ਹੈ।
ਜੀ ਪਲੀਜ਼। ਜੀ ਜੀ, ਨਹੀਂ ਮੈਂ
ਤੁਸੀਂ ਕਾਲ ਕਰ ਲਓ ਸਰ।
ਮੇਰੇ ਫੋਨ ਦੀ ਬੈਟਰੀ ਬਹੁਤ ਥੋੜ੍ਹੀ ਆ, 3% ਆ, ਨਹੀਂ ਤਾਂ ਮੈਂ ਗੱਲ ਕਰ ਲੈਂਦਾ।
ਕੋਈ ਨਹੀਂ ਸਰ।
ਹਨਾ। ਹੁਣ ਇਹ ਪਤਾ ਨਹੀਂ ਕਿਹਦਾ, ਕਿਉਂਕਿ ਚੁੱਕਿਆ ਨਹੀਂ ਜਾਣਾ ਗਲੀ ਦੀ,
ਰਿਪੋਰਟ ਕਰਕੇ ਆ ਰਿਹਾ ਫੋਨ।
ਪਤਾ ਨਹੀਂ ਕੌਣ ਹੈ, 3% ਬੈਟਰੀ ਹੈ, ਬਹੁਤੀ ਗੱਲ ਵੀ ਨਹੀਂ ਨਾ ਹੋਣੀ, ਇਹ ਪ੍ਰੋਬਲਮ ਹੈ। ਸੋ ਇਸ ਕਰਕੇ ਸੋ ਮੈਨੂੰ ਇਹ ਹੁੰਦਾ ਯਾਰ ਵੀ ਠੀਕ ਹੈ, ਚਲੋ ਚੱਕਿਆ ਉਹਨਾਂ ਨੇ ਫੋਨ
ਚੱਕਣਗੇ ਸਰ ਉਹ, ਐਕਚੁਅਲੀ ਉਹਨਾਂ ਨੂੰ ਵਿਸ਼ਾ ਪਤਾ ਸਾਰਾ। ਐਕਚੁਅਲੀ ਡਿਊਟੀ ਹੈਗੀ ਰਜਿੰਦਰ ਕੁਮਾਰ ਜੀ ਦੀ, ਉਹਨਾਂ ਦੇ ਕੋਲ ਵੀ ਹੈ ਇਹ ਅਥਾਰਟੀ ਦੱਸਣ ਦੀ।
ਤੇ ਰਜਿੰਦਰ ਜੀ ਨੂੰ ਲਾ ਲਓ ਫੋਨ।
ਰਜਿੰਦਰ ਕੁਮਾਰ ਜੀ ਨੂੰ ਲਗਾਉਂਦੇ ਸਰ।
ਜੀ ਬਿਲਕੁਲ, ਹਾਂਜੀ ਹਾਂਜੀ, ਰਜਿੰਦਰ ਜੀ ਨਾਲ ਆਪਾਂ ਲਾ ਲੈਂਦੇ ਹਾਂ।
ਐਕਚੁਅਲੀ ਸਾਡੀ ਸ਼ਿਕਾਇਤ ਦਾ ਨਿਪਟਾਰਾ ਹੋ ਚੁੱਕਿਆ। ਮੈਂ ਤਾਂ ਹੁਣ ਅਰਾਊਂਡ 10 o'clock ਉੱਥੋਂ ਡਾਕੂਮੈਂਟ ਹੀ ਲੈਣ ਜਾਣਾ ਕਿ ਇਹ ਜਗ੍ਹਾ ਸਰਕਾਰੀ ਨਹੀਂ ਹੈ। ਜੇ ਸਰਕਾਰੀ ਜਗ੍ਹਾ ਹੁੰਦੀ ਹੈ ਸਰ, ਤਾਂ ਗਵਰਨਮੈਂਟ ਆ ਕੇ ਸਾਨੂੰ ਰੋਕੂਗੀ? ਇਹ ਕੌਣ ਰੋਕਣ ਵਾਲੇ? ਇਹਨਾਂ ਦੀ ਮਲਕੀਅਤ ਤੋਂ ਤਾਂ ਡਿਸਟਰਬ ਕਰ ਰਹੇ। ਇਹ ਕਹਿੰਦੇ ਅਸੀਂ ਪਿਛਲਾ ਪਲਾਟ ਲਿੱਤਾ, ਉਹਦਾ ਮੱਥਾ ਖਰਾਬ ਹੁੰਦਾ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇੱਥੇ 15 ਨੰਬਰ ਗਲੀ ਉਹਨਾਂ ਦੇ ਪਲਾਟ ਨੂੰ, ਪਿਛਲੇ ਪਲਾਟ ਨੂੰ ਲੱਗਦੀ ਹੈ।
ਕੋਈ ਨਹੀਂ,
ਨਕਸ਼ਾ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਹਾਂਜੀ ਸਰ, ਮੈਂ ਨਕਸ਼ਾ ਦਿਖਾਦਾ ਸਰ, ਉਹ ਮੇਨ ਹੈ ਸਰ ਆਪਣਾ ਦਿਖਾਉਣ ਵਾਲਾ ਮਕਸਦ ਆਪਣਾ।
ਹਾਂ ਦਿਖਾਓ ਦਿਖਾਓ, ਦੇਖੋ ਕੋਈ, ਹਾਂਜੀ ਬਿਲਕੁਲ, ਸਾਰਾ ਕੁਝ ਜੋ ਮਰਜ਼ੀ ਦਿਖਾਓ ਤੁਸੀਂ।
ਹੁਣ ਇਹ ਕਹਿੰਦੇ ਆ ਜੀ, ਆਹ ਦਰਸ਼ਕਾਂ ਨੂੰ ਮੈਂ ਸਾਂਝਾ ਕਰਨਾ ਚਾਹੂੰਗਾ, ਤੁਸੀਂ ਕੈਮਰਾ ਇੱਥੇ ਲਗਾਓ ਜੀ। ਹਾਂਜੀ ਸਰ, ਇਹ ਇਹਨਾਂ ਦਾ ਪਲਾਟ ਪਿਛਲਾ ਹੈ, ਆਹ ਗਲੀ ਜਾ ਰਹੀ ਹੈ ਵਿੱਚ ਦੀ ਸਰ, ਜਿੱਥੇ ਪੇੜ ਲੱਗੇ ਹਨ, ਆਹ ਤਾਂ ਅੰਦਰ ਹੈ ਦੀਵਾਰ ਦੇ। ਹੁਣ ਇਸ ਪਲਾਟ ਨੂੰ ਆਹ 15 ਨੰਬਰ ਗਲੀ ਲੱਗਦੀ ਹੈ, ਇੱਥੇ ਕੋਈ 13 ਨੰਬਰ ਦਾ ਜ਼ਿਕਰ ਨਹੀਂ ਮਿਲੂਗਾ ਤੁਹਾਨੂੰ ਸਰ। ਇੱਕ ਮਿੰਟ ਤੁਸੀਂ ਪਕੜਨਾ ਸਰ ਪਲੀਜ਼, ਇੱਕ ਹੋਰ ਡਾਕੂਮੈਂਟ ਹੈ ਜਿਹਦੇ ਨਾਲ ਤੁਹਾਨੂੰ ਥੋੜਾ ਹੋਰ ਕਲੈਰਿਟੀ ਆਊਗੀ। ਆਹ ਨਕਸ਼ਾ ਹੈ ਜੀ ਆਪਣਾ ਗੂਗਲ ਮੈਪਸ ਦਾ। 13 ਨੰਬਰ ਗਲੀ ਕਦੇ ਨਹੀਂ ਚੜਾਈ ਕਾਰਪੋਰੇਸ਼ਨ ਨੇ, ਕਿਉਂ? ਐਗਜ਼ਿਸਟ ਹੀ ਨਹੀਂ ਕਰਦੀ ਸੀ। ਇਹ ਆਪਦੇ ਵੱਲੋਂ ਸਾਡੀ ਜਗ੍ਹਾ ਨੂੰ ਸਰਕਾਰੀ ਘੋਸ਼ਿਤ ਕਰੀ ਜਾਂਦੇ ਆ, ਇਹ ਗਲਤੀ ਹੈ। ਕਹਿੰਦੇ ਸਾਡਾ ਮੱਥਾ ਖਰਾਬ ਹੁੰਦਾ। ਮੈਂ ਕਿਹਾ ਜੀ ਦੇਖੋ, ਰਜਿਸਟਰੀ ਤਾਂ ਮੈਂ ਵੀ ਕਰਾ ਦੂੰਗਾ 60 ਫੁੱਟ ਦੀ ਕਹਿ ਕੇ ਤੁਹਾਡੇ ਪਲਾਟ ਦੀ, ਕਿ ਮੇਰੇ ਨਾਰਥ ਵਿੱਚ ਪਹਾੜ ਵਾਲੇ ਪਾਸੇ 60 ਫੁੱਟ ਜਗ੍ਹਾ ਖਾਲੀ ਪਈ ਹੈ, ਤੁਹਾਡਾ ਪਲਾਟ ਇਲੀਗਲ ਤਾਂ ਨਹੀਂ ਕਰਾਰ ਹੋ ਜਾਣਾ? ਮੇਰੇ ਤੇ 420 ਦਾ ਪਰਚਾ ਬਣੇਗਾ ਸਰ।
ਇੱਧਰ
ਠੀਕ ਹੈ ਸਰ, ਮੈਂ I think matter ਤੁਹਾਨੂੰ ਸਾਰਾ ਸਮਝ ਆ ਗਿਆ। ਇੱਕ ਫਰਾਡੂਲੈਂਟਲੀ ਰਜਿਸਟਰੀ ਕਰਵਾਈ ਇਹਨਾਂ ਨੇ। ਤੁਸੀਂ ਕੋਈ ਨਹੀਂ ਇਹਨਾਂ ਦਾ ਪੱਖ ਵੀ ਲਓ ਸਰ, ਮੀਡੀਆ ਪੂਰਾ ਇੰਡੀਪੈਂਡੈਂਸ
ਮੈਂ ਦੇਖੋ, ਮੈਂ ਤਾਂ ਮੇਰੀ ਗੱਲ ਸੁਣੋ ਬ੍ਰਦਰ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਵੀ ਇੱਕ ਪੱਖ ਕਦੀ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੋਇਆ, ਮੈਂ ਤਾਂ ਹਮੇਸ਼ਾ ਦੋਨਾਂ ਪੱਖਾਂ ਦੀ ਗੱਲ ਕਰਨੀ ਹੁੰਦੀ ਹੈ ਨਾ, ਇਸ ਕਰਕੇ ਹੁੰਦੇ ਆ ਮੈਂ ਬਿਲਕੁਲ।
ਨਹੀਂ sir, media should never be biased, what I feel. ਮੇਰਾ ਦੇਖੋ ਪੋਲਿਟਿਕਸ ਮੇਰੇ ਫਾਦਰ ਸਾਹਿਬ ਸੀਗੇ, media should never be biased. ਸੱਚ ਦਾ ਸੱਚ ਰਹਿੰਦਾ ਜਿੰਨਾ ਮਰਜ਼ੀ ਆਪਾਂ।
ਚਲੋ ਹੁਣ ਮੈਂ ਇਹੀ ਕਹਿੰਦਾ ਵੀ ਚਲੋ ਠੀਕ ਹੈ, ਤੁਸੀਂ ਇਹ ਗੱਲ ਕਰਤੀ ਵੀ ਜਿਹੜੀ ਇੱਧਰਲੀ ਜਗ੍ਹਾ ਇਹ ਤੁਹਾਡੀ ਹੈ, ਉਹ ਪਰਲੀ ਜਗ੍ਹਾ ਜਿਹੜੀ ਹੈ ਉਹ
ਹਾਂਜੀ ਹਾਂਜੀ, ਆਹ ਆਪਣੇ ਸਰ ਨੇਬਰ ਹੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆ ਜਾਓ। ਇਹ ਆਪਣੇ ਸਾਊਥ ਵਾਲੇ ਪਾਸੇ ਨੇਬਰ ਨੇ। ਹੁਣ ਇਹਨਾਂ ਦਾ ਪਿੱਛੇ ਪਲਾਟ ਹੈਗਾ, ਇਦੋਂ ਪਿੱਛੇ ਇਹਨਾਂ ਦੇ ਪਲਾਟ ਦੇ ਪਿੱਛੇ ਉਹਨੂੰ ਇਹ ਜੇ ਇਹ ਗਲੀ ਹੁੰਦੀ ਤਾਂ ਤਾਂ ਸਿੱਧੀ ਆਰ ਪਾਰ ਜਾਣੀ ਚਾਹੀਦੀ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੋਨੇ ਡਾਕਟਰ ਹੋ ਹਨਾ?
ਇਹ ਮੀਡੀਆ ਹੈਗੇ ਨੇ ਸਰ ਆਪਣਾ ਸ਼ਿਵਿੰਦਰ ਵਿੱਕੀ ਜੀ।
ਨਹੀਂ, ਤੁਸੀਂ ਵੀ ਡਾਕਟਰ ਹੋ, ਉਹ ਵੀ ਡਾਕਟਰ ਨੇ।
ਹਾਂਜੀ ਹਾਂਜੀ
ਅਸੀਂ ਆ ਕੇ ਹਮੇਸ਼ਾ ਸਾਰਾ ਆਪਦਾ ਸਾਫ਼ ਕਰਾਉਂਦੇ ਆ।
ਹਾਂਜੀ। ਨਹੀਂ ਸਰ, ਨਹੀਂ ਨਹੀਂ
ਬਈ ਮੈਨੇ ਮੇਰਾ
ਫਿਰ ਅਸੀਂ ਲਾਈਵ ਆ ਮਾਤਾ ਜੀ,
ਨਹੀਂ, ਆਂਟੀ ਜੀ ਮੇਰੀ
ਨਹੀਂ ਨਹੀਂ, ਮੈਂ
ਹਾਂ ਪਲੀਜ਼। ਹਾਂ ਸੋ ਦੇਖੋ, ਮੈਂ ਉਹੀ ਕਹਿੰਦਾ ਹੁੰਦਾ ਵੀ ਯਾਰ ਐਕਚੁਅਲ ਦੇ ਵਿੱਚ ਕੀ ਹੈ, ਉਹ ਡਾਕੂਮੈਂਟ ਬੋਲਦੇ ਨੇ ਹਨਾ।
ਇੱਕ ਮਿੰਟ, ਆਂਟੀ ਜੀ ਮੇਰੀ ਗੱਲ ਸੁਣੋ।
ਸੋ ਮੈਨੂੰ ਇਹ ਹੈ ਵੀ ਚਲੋ ਯਾਰ ਆਪਾਂ ਦੂਸਰਾ ਧਿਰ ਹੈ ਜਿਹੜਾ, ਆਪਾਂ ਉਹਨਾਂ ਦੀ ਗੱਲ ਵੀ ਜਿਹੜੀ ਹੈ ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਉਣੀ ਹੈ, ਕਿਉਂਕਿ ਜੋ ਜੋ ਇਹਨਾਂ ਨੇ ਕਾਗਜ਼ ਦਿਖਾਏ ਨੇ ਉਹ ਮੈਨੂੰ ਨਹੀਂ ਪਤਾ ਹਨਾ, ਕਿਉਂਕਿ ਕਾਗਜ਼ ਦੇਖ ਕੇ ਇਹ ਜਿਨ੍ਹਾਂ ਦਾ ਕੰਮ ਹੈ ਉਹਨਾਂ ਨੇ ਕਰਨਾ। ਪਰ ਸਾਡਾ ਮਕਸਦ ਤਾਂ ਇਹ ਹੈ ਵੀ ਜਿਵੇਂ ਹੁਣ ਇਹਨਾਂ ਨੇ ਆਪਣਾ ਪੱਖ ਰੱਖਿਆ ਜਾਂ ਦੂਸਰੇ ਧਿਰ ਵੀ ਆਇਆ ਹੋਇਆ ਉਹ ਵੀ ਆਪਣਾ ਪੱਖ ਰੱਖੇਗਾ, ਆਪਾਂ ਉਹਨਾਂ ਦੀ ਗੱਲ ਵੀ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਉਣੀ ਹੈ।
ਪਾਰਸ਼ੈਲਿਟੀ ਕਦੇ ਵੀ ਨਹੀਂ ਮੈਂ ਕੀਤੀ ਵੀ ਇੱਕ ਪੱਖ ਦੀ ਗੱਲ ਕਰਾਂ ਤੇ ਦੂਜੇ ਦੀ ਗੱਲ ਹੀ ਨਾ ਕਰਾਂ। ਸੋ ਇਸ ਕਰਕੇ ਇਹ ਇੱਕ ਵਾਰੀ ਮਾਤਾ ਜੀ ਦੇ ਨਾਲ ਗੱਲ ਕਰ ਰਹੇ ਨੇ ਤੇ ਕੀ ਕਹਿ ਰਹੇ ਨੇ ਮੈਨੂੰ ਨਹੀਂ ਪਤਾ, ਪਰ ਹਾਂਜੀ ਆ ਜਾਓ ਇੱਕ ਵਾਰੀ ਡਾਕਟਰ ਸਾਹਿਬ ਇੱਧਰ ਆ ਜਾਓ, ਆਪਾਂ ਇੱਕ ਵਾਰੀ ਗੱਲ ਕਰ ਲਈਏ, ਫਿਰ ਮੈਂ ਦੂਸਰੇ ਧਿਰ ਦੀ ਗੱਲ ਵੀ ਜਿਹੜੀ ਹੈ ਉਹ ਵੀ ਸੁਣਨੀ ਹੈ, ਦਰਸ਼ਕਾਂ ਨੂੰ ਸੁਣਾਉਣੀ ਹੈ।
ਹਾਂਜੀ।
ਹਾਂਜੀ, ਤੁਸੀਂ ਆਪਣੀ ਗੱਲ ਖਤਮ ਕਰੋਗੇ, ਬੈਟਰੀ ਇਹਦੀ ਗਈ, ਮੇਰੇ ਫੋਨ ਦੀ ਬੈਟਰੀ ਗਈ, ਜਲਦੀ ਜਲਦੀ ਬੋਲ ਦਿਓ।
ਹਾਂਜੀ, ਕਿਹਦੀ ਹੈ ਜੀ ਸੇ? ਹਾਂਜੀ ਸਰ, ਮੈਂ ਤਾਂ ਪ੍ਰਸ਼ਾਸਨ ਤੋਂ ਆਹੀ ਉਮੀਦ ਕਰਦਾ ਕਿ ਸਾਡੇ ਇਸ ਕਾਰਵਾਈ 'ਚ ਲੋੜੀਂਦਾ ਇਨਸਾਫ ਕੀਤਾ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਮੈਂ ਤਾਂ ਦੇਖੋ ਕਿਸੇ ਦੇ ਪਰਚਾ ਕਰਾਉਣਾ ਨਹੀਂ ਚਾਹੁੰਦਾ, ਨਾ ਮੈਂ ਇਸ ਉਹਦੇ ਹੱਕ 'ਚ ਹਾਂ। ਅਸੀਂ ਡਾਕਟਰਾਂ ਦੀ ਇੱਜ਼ਤ ਕਰਦੇ ਹਾਂ, ਠੀਕ ਹੈ ਜੀ। ਤੇ ਆਪਣੇ ਇਹ ਜਿਹੜਾ ਮਸਲਾ ਹੈ ਕੋਈ ਦੋ ਡਾਕਟਰਾਂ ਦਾ ਨਹੀਂ ਹੈਗਾ। ਇਹ ਮੇਰੇ ਮਾਤਾ ਜੀ ਵਿਧਵਾ ਨੇ, ਸੀਨੀਅਰ ਸਿਟੀਜ਼ਨ ਨੇ, ਠੀਕ ਹੈ, ਹਾਰਟ ਦੀ ਬਿਮਾਰੀ ਤੋਂ ਪੀੜਿਤ ਨੇ, ਤੇ ਉਹਨਾਂ ਨੂੰ ਥਾਂ ਥਾਂ ਤੇ ਧੱਕੇ ਖਾਣ ਲਈ ਪਲੀਜ਼ ਮਜਬੂਰ ਨਾ ਕਰੋ ਸਰ। ਜੇ ਮੇਰੇ ਨਾਮ ਤੇ ਜਗ੍ਹਾ ਹੁੰਦੀ, ਮੈਂ ਕਹਿੰਦਾ ਸੀ 20 ਸਾਲ ਕਿਸੇ ਕੇਸ ਚਲਾ ਲਓ ਚਾਹੇ, ਮੈਨੂੰ ਕੋਈ ਇਸ਼ੂ ਨਹੀਂ ਹੈ।
ਚਲੋ ਜੀ, ਗੱਲ ਇਹ ਹੈ ਵੀ ਇਹਨਾਂ ਨੇ ਆਪਣਾ ਪੱਖ ਹੈ ਜਿਹੜਾ ਉਹ ਰੱਖਿਆ ਵੀ ਕੀ ਹੈ। ਪ੍ਰਸ਼ਾਸਨ ਡਿਪਾਰਟਮੈਂਟ ਜਿਹੜੇ ਨੇ ਉਹਨਾਂ ਦਾ ਕੰਮ ਹੈ ਉਹ ਇਸ ਚੀਜ਼ ਨੂੰ ਜਿਹੜਾ ਦੇਖਣਾ। ਹਾਂ, ਬਾਕੀ ਗੱਲ ਤੁਹਾਡੀ ਸਹੀ ਹੈ ਵੀ ਜਿਹੜਾ ਤੁਸੀਂ ਕਹਿੰਦੇ ਹੋ ਪੁਲਿਸ ਨੇ ਤਾਂ ਬਾਅਦ ਚ ਆਣਾ ਹੁੰਦਾ ਜਦੋਂ ਕੋਰਟ ਵੱਲੋਂ ਕੁਝ ਹੁੰਦਾ। ਹਾਂ, ਪੀਸੀਆਰ ਜਿਹੜੀ ਹੈ, ਪੀਸੀਆਰ ਦਾ ਹਮੇਸ਼ਾ ਹੀ ਕੰਮ ਹੁੰਦਾ ਵੀ ਕਿਤੇ ਵੀ ਕਿਸੇ ਨੂੰ ਲੱਗਦਾ ਵੀ ਯਾਰ ਕੋਈ ਦੁਵਿਧਾ ਦੇ ਵਿੱਚ ਹੈ, ਕੋਈ ਟੈਨਸ਼ਨ ਦੇ ਵਿੱਚ ਹੈ, ਕੋਈ ਕਿਸੇ ਪ੍ਰੋਬਲਮ ਦੇ ਵਿੱਚ ਹੈ, ਜਦੋਂ ਉਹਨਾਂ ਨੇ ਪੀਸੀਆਰ ਨੂੰ ਫੋਨ ਕਰਨਾ ਤਾਂ ਪੀਸੀਆਰ ਨੇ ਇੱਕ ਵਾਰੀ ਆਣਾ ਹੀ ਹੈ।
ਜਾਂ landrevenue ਅਫਸਰ ਵੱਲੋਂ ਸਰ ਪੀਸੀਆਰ ਦਾ ਹੁਕਮ ਕਰਨਾ ਗਲਤ ਹੈ ਸਰ। ਪੀਸੀਆਰ ਜਿਹੜੇ ਐਸਆਈ ਸਾਹਿਬ ਆਏ ਸੀ, ਉਹ ਹੁਕਮ ਕਰਕੇ ਗਏ ਸੀ ਕੰਮ ਨਹੀਂ ਕਰਨਾ। ਮੈਂ ਕਿਹਾ ਸਰ ਆਰਡਰ ਲਾ ਕੇ ਦਿਓ ਸਾਨੂੰ ਫਿਰ, ਤੇ ਇੱਥੇ ਤਾਂ ਗਲਤ ਹੈ ਨਾ ਸਰ, ਦੇਖੋ ਕੰਮ ਇੱਥੇ ਕੋਈ ਵੀ ਗਲਤ ਹੈ ਜੀ।
ਹਾਂ ਨਹੀਂ, ਬਿਲਕੁਲ ਇਸ ਤਰੀਕੇ ਨਾਲ, ਪਰ ਚਲੋ ਕਈ ਵਾਰੀ ਅਗਲੇ ਦੇ ਦਿਮਾਗ 'ਚ ਆਉਂਦਾ ਯਾਰ ਵੀ ਜੇ ਕੰਮ ਸ਼ੁਰੂ ਕਰਨਗੇ ਕਿਤੇ ਫਿਰ ਹਰ ਵੇਲੇ ਤਾਂ ਪੀਸੀਆਰ ਨਹੀਂ ਨਾ ਬੈਠ ਸਕਦੀ।
ਨਹੀਂ ਸਰ, ਹੈੱਡ ਕਾਂਸਟੇਬਲ ਨੇ ਵੈਰੀਫਾਈ ਕਰ ਚੁੱਕਿਆ ਰਿਪੋਰਟਸ ਏਡੀਸੀ ਮੈਮ ਦਾ ਸਾਹਮਣੇ ਸਾਰਾ ਕੁਝ ਹੋ ਚੁੱਕਿਆ ਸਰ। ਦਫ਼ਤਰੀ ਕਾਨੂੰਗੋ ਨੇ ਵੈਰੀਫਾਈ ਕਰਤੀ। ਹੁਣ ਇਦੋਂ ਜ਼ਿਆਦਾ ਕੀ? ਜਿਹੜੇ ਇੰਚਾਰਜ ਸੀਗੇ ਸਾਡੇ ਮਹੇਸ਼ਿੰਦਰ ਸਿੰਘ ਹੈੱਡ ਕਾਂਸਟੇਬਲ, ਉਹਨਾਂ ਨੇ ਵੈਰੀਫਾਈ ਕਰਤੀ ਰਿਪੋਰਟ। ਐਸਐਚਓ ਸਾਹਿਬ ਦੀ ਨਿਗਾਹ 'ਚ ਹੈ ਸਾਰਾ ਮਾਮਲਾ, ਤੇ ਐਸਐਚਓ ਸਾਹਿਬ ਨੂੰ ਨਹੀਂ ਪਤਾ ਫਿਰ ਤਾਂ ਹੈ। ਇਹ ਮੀਟਿੰਗ ਵਿੱਚ ਕਹਿੰਦੇ ਨੇ ਮੈਂ ਤੁਹਾਡੇ ਬਾਬਤ ਨਹੀਂ ਖਾਣੇ ਆਇਆ, ਮੈਂ ਆਇਆ ਇੱਥੇ ਕੋਈ ਬੰਦਾ ਬੀਜੇਪੀ ਦਾ ਸਪੋਕਸਪਰਸਨ ਆਪਦਾ ਉਹਨੂੰ ਆਖਦਾ ਸੀ ਕਲੀਨ ਸ਼ੇਵ, ਉਹਦਾ ਇਹਨਾਂ ਨੂੰ ਨਾਮ ਵੀ ਨਹੀਂ ਪਤਾ।
ਚਲੋ,
ਚਲੋ ਮੈਂ ਨਾਮ ਦੱਸ ਦੇਣਾ, ਉਹਦਾ ਨਾਮ ਸੀ ਸੁਖਜੀਤ ਸਿੰਘ। ਉਹ ਇੱਥੇ ਆਏ ਸੀ, ਸਾਡੇ ਮਿੱਤਰ ਸੀਗੇ।
ਕੀ ਨਾਮ?
ਸੁਖਜੀਤ ਸਿੰਘ ਮੇਰੇ ਫਰੈਂਡ ਨੇ, ਉਹ ਬਠਿੰਡੇ ਤੋਂ ਹੀ ਨੇ। ਉਹ ਬਾਹਰੋਂ ਆਏ ਸੀਗੇ, ਕੁਦਰਤੀ ਇੱਥੇ ਖੜੇ ਸੀਗੇ ਆਪਦੀ ਕਾਰ 'ਚ। ਉਹ ਇਹਨਾਂ ਨੂੰ ਚੈਲੰਜ ਕਰਨ ਲੱਗੇ, ਇਹ ਕਹਿੰਦੇ ਉਹ ਇਹਨਾਂ ਨੂੰ ਚੈਲੰਜ ਕਰਨ ਲੱਗੇ, ਆਪਸੀ ਇਲਜ਼ਾਮ। ਚਲੋ ਮੇਰੇ ਸਾਹਮਣੇ ਤਾਂ ਹੋਇਆ ਨਹੀਂ। ਮੈਂ ਕਿਹਾ ਸਰ ਦੇਖੋ, ਮੈਂ ਕਿਹਾ ਤੁਹਾਨੂੰ ਫਿਰ ਤਕਲੀਫ ਕੀ ਹੈ? ਕਹਿੰਦੇ ਅਸੀਂ ਤੁਹਾਡੇ ਖਿਲਾਫ ਨਹੀਂ ਆਏ ਮੀਟਿੰਗ 'ਚ, ਕਹਿੰਦੇ ਅਸੀਂ ਉਹਨਾਂ ਦੇ ਖਿਲਾਫ ਆਏ ਹਾਂ। ਮੈਂ ਕਿਹਾ ਫਿਰ ਉਹਨਾਂ ਦੇ ਖਿਲਾਫ ਤੁਸੀਂ ਪਰਚਾ ਕਿਉਂ ਨਹੀਂ ਲਿਖਾਇਆ? ਉਹ ਤਾਂ 6 ਘੰਟੇ ਤੁਹਾਡੇ ਨਾਲ ਸੀ। ਇਹ ਦੂਜੀ ਮੀਟਿੰਗ ਦੀ ਗੱਲ ਹੈ। ਫਿਰ ਇਹ ਦੂਜੀ ਵਾਰ ਕਹਿੰਦੇ ਮੈਂ ਬਿਮਾਰ ਹਾਂ, ਮੈਂ ਬਿਮਾਰ ਹਾਂ। ਫਿਰ ਇਹ ਮੈਨੂੰ ਇਹਨਾਂ ਨੇ ਦੁਸ਼ਮਣੀ ਪਾਉਣ ਦੀ ਕੋਸ਼ਿਸ਼ ਕੀਤੀ ਕਿ ਟਹਿਲ ਸਿੰਘ ਸੰਧੂ ਜੀ ਨੇ ਕਿਹਾ, ਇਹਨਾਂ ਦੇ ਇੱਕ ਬੰਦੇ ਨੇ ਕਿਹਾ।
ਚਲੋ ਦੇਖੋ,
ਮੈਂ ਕਿਹਾ ਟਹਿਲ ਸਿੰਘ ਸੰਧੂ ਜੀ ਨੂੰ ਪੁੱਛਿਆ ਜਾ ਕੇ, ਮੇਰਾ ਕਜ਼ਨ ਵੀ ਗਿਆ, ਉਹ ਕਹਿੰਦੇ ਬੇਟਾ ਮੈਂ ਤਾਂ ਕੁਛ ਨਹੀਂ ਇਹ ਜਾ ਕਿਹਾ। ਹੁਣ ਦੇਖੋ ਟਹਿਲ ਸਿੰਘ ਸੰਧੂ ਜੀ ਸਾਡੇ ਮਿੱਤਰ ਨੇ, ਮੇਰੇ ਫਾਦਰ ਸਾਹਿਬ ਦੇ, ਸਾਰਾ ਬਠਿੰਡੇ ਨੂੰ ਪਤਾ, ਸੋਨੀਆ ਗਾਂਧੀ ਦੇ ਆਫਿਸ ਤੱਕ ਨੂੰ ਪਤਾ, ਠੀਕ ਹੈ ਜੀ। 1999 ਤੋਂ ਉੱਥੇ ਜਾ ਰਹੇ ਨੇ। ਨਹੀਂ ਦੇਖੋ ਸਰ, ਜਿਹੜੀ ਗੱਲ ਸੱਚ ਹੈ ਤਾਂ ਸੱਚ ਹੀ ਰਹਿਣਾ।
ਚਲੋ ਐਕਚੁਅਲੀ ਬੈਟਰੀ ਡਾਊਨ ਹੋ ਰਹੀ ਹੈ, ਹਨਾ?
No matter sir, let the truth triumph, let the truth triumph.
so ਬਿਲਕੁਲ
ਫਿਰ ਆਪਣਾ ਨੈਸ਼ਨਲ ਐਂਬਲਮ ਲਗਾਉਣ ਦਾ ਮਕਸਦ ਕੀ ਹੋਇਆ?
ਤੇ ਉਹ ਕਹਿੰਦੇ ਮੈਂ ਤਾਂ ਕੁਝ ਕਿਹਾ ਹੀ ਨਹੀਂ ਬੇਟਾ, ਇਹ ਤਾਂ ਮੇਰਾ ਐਵੇਂ ਹੀ ਕੰਮ ਖਰਾਬ ਕਰੀ ਜਾਂਦੇ ਆ, ਮੇਰੇ ਕਾਫੀ ਦੁਸ਼ਮਣ ਵੀ ਬਹੁਤ ਨੇ। ਰਾਣਾ ਐਮਸੀ ਜੀ ਕਹਿੰਦੇ ਜੇ ਗਲੀ ਹੁੰਦੀ ਤਾਂ ਆਰ ਪਾਰ ਹੁੰਦੀ, ਫਿਰ ਇਹਨਾਂ ਦੀ ਜਗ੍ਹਾ ਕਬਜ਼ੇ ਦੀ ਹੈ ਦਾ ਮਤਲਬ।
ਨਹੀਂ, ਬੰਦ ਵੀ ਹੁੰਦੀਆਂ ਗਲੀਆਂ, ਬੰਦ ਵੀ ਹੁੰਦੀਆਂ ਬ੍ਰਦਰ, ਇਹ ਨਹੀਂ ਹੁੰਦੀ, ਠੀਕ ਹੈ, ਠੀਕ ਹੈ ਨਾ?
ਨਹੀਂ ਸਰ, ਗਲੀ ਬੰਦ ਗੱਲ ਪਤਾ ਕੀ ਹੈ, ਇੱਥੇ ਕਿਸੇ ਦਾ ਲਾਂਘਾ ਡਿਸਟਰਬ ਨਹੀਂ ਹੋ ਰਿਹਾ।
ਹਾਂ,
ਇਹਨਾਂ ਦਾ ਜੀਟੀ ਰੋਡ ਹੈ, ਗਲੀ ਨੰਬਰ 15 ਹੈ, ਸਾਡਾ ਤਾਂ ਇੱਕੋ ਹੀ ਲਾਂਘਾ ਹੈ ਨਾ ਸਰ। ਗੱਲ ਤਾਂ ਹੈ, ਪੁਲਿਸ ਇਹਨਾਂ ਦੀ ਗੱਲ ਸੁਣਦੀ ਕਿ ਗਲੀ ਨੰਬਰ 15, ਉਹ ਦੇਖਦੀ ਨਹੀਂ ਪੁਲਿਸ ਕਿ ਗਲੀ ਨੰਬਰ 15 'ਚ ਵੀ ਰਸਤਾ ਹੈ ਇਹਨਾਂ ਕੋਲੇ, ਇਹਦੇ ਈਸਟ ਵਾਲੇ ਪਾਸੇ, ਨਾਰਥ ਵਾਲੇ ਪਾਸੇ ਗਲੀ ਨੰਬਰ 15 ਹੈ।
ਚਲੋ ਉਹ ਤਾਂ ਕਈ ਪਲਾਟ ਇਦਾਂ ਦੇ ਹੁੰਦੇ ਨੇ ਬ੍ਰਦਰ ਵੀ ਤਿੰਨ ਕੋਨੇ ਤਿੰਨਾਂ ਪਾਸੇ ਲੱਗਦੇ ਹੁੰਦੇ ਰਾਹ, ਇਹ ਗੱਲ ਨਹੀਂ ਹੁੰਦੀ, ਪਰ ਗੱਲ ਇਹੀ ਹੈ।
ਸਰ ਇਸ ਬਲਾਕ ਨੂੰ ਤਾਂ ਇੱਕੋ ਹੀ ਪਾਸਾ ਲੱਗਦਾ ਨਾ ਸਰ।
ਹਾਂ
ਇਹਦੇ ਉੱਤੇ ਪੇਂਟ ਕਰਤਾ ਗਲੀ ਨੰਬਰ 13, ਕਹਿੰਦੇ 20 ਫੁੱਟ ਦੀ ਹੈ, ਮੈਂ ਕਿਹਾ ਜੀ 10 ਫੁੱਟ ਦੀ ਹੈ। ਮੈਂ ਕਿਹਾ ਜੀ ਸ਼ਰਤ ਲਾ ਲਓ, ਹੋਰ ਕੀ ਕਹਾਂ ਮੈਂ। ਦੂਆ ਦੇਖੋ, ਸ਼ਰਤ ਲਾਉਣ ਦਾ ਗੱਲ ਨਹੀਂ ਹੈ, ਇਹ ਤਾਂ landrevenue ਨੇ ਵੈਰੀਫਾਈ ਕਰਕੇ ਦੇਣਾ ਮੈਨੂੰ।
ਹਾਂ, ਚਲੋ ਗੱਲ, ਹਾਂ ਯੈਸ, ਗੱਲ ਇਹ ਹੈ ਵੀ ਇਹ ਤਾਂ ਉਹੀ ਹੈ ਵੀ ਬਸ।
ਹਾਂਜੀ, ਇੱਧਰ ਆ ਜਾਓ ਸਰ ਮਾੜਾ ਜਿਹਾ ਆਪਾਂ ਆ ਜਾਓ।
ਬ੍ਰਦਰ, ਕਿੰਨੀ ਬੈਟਰੀ ਕਿੰਨੀ ਰਹਿ ਗਈ? ਮੈਂ ਵਾਈਂਡ ਅਪ ਕਰਾਂ।
ਨਹੀਂ, ਮੇਰੀ ਗੱਲ ਸੁਣੋ ਸਰ, ਆਹ ਰਕਬਾ ਵਿਜੇਪਾਲ ਹਸਪੀਟਲ ਲਿਖਿਆ, ਇਹ ਜਗ੍ਹਾ ਵਿਕ ਚੁੱਕੀ ਹੈ ਤੇ ਵਿਜੇਪਾਲ ਹਸਪੀਟਲ ਦੀ ਨਹੀਂ ਹੋਗੀ ਨਾ ਸਰ। ਆਹ ਅਮੁਲ ਦੀ ਮਸ਼ਹੂਰੀ ਹੈ ਤਾਂ ਅਮੁਲ ਵਾਲਿਆਂ ਦੀ ਜਗ੍ਹਾ ਨਹੀਂ, ਨਾ ਦੀਵਾਰ ਹੈ ਉਹਨਾਂ ਦੀ। ਠੀਕ ਹੈ ਸਰ।
ਚਲੋ ਦੇਖੋ, ਗੱਲ ਇਹ ਹੈ ਵੀ ਇਹਨਾਂ ਨੇ ਆਪਣਾ ਪੱਖ ਰੱਖਣਾ ਸੀ, ਉਹ ਰੱਖ ਲਿਆ। ਦੂਸਰੇ ਪੱਖ ਜਿਹੜਾ ਉਹਨਾਂ ਦਾ ਵੀ ਆਪਾਂ ਲਵਾਂਗੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।